ਲਓ ਵੀ ਦੋਸਤੋ, ਆਪਣੇ ਚੈਨਲ ਤੇ ਇਹ ਥੋੜੀ ਜਿਹੀ ਵੱਖਰੀ ਵੀਡੀਓ ਹੋਣ ਵਾਲੀ ਆ, ਕਿਉਂਕਿ ਘੋੜਿਆਂ ਦੀਆਂ ਆਪਾਂ ਪ੍ਰਮੋਸ਼ਨਾਂ ਤੋਂ ਪਹਿਲਾਂ ਵੀ ਕਰਦੇ ਆ, ਪਰ ਅੱਜ ਜਿਹੜੇ ਭਰਾ ਦੀ ਆਪਾਂ ਵੀਡੀਓ ਕਰਨ ਜਾ ਰਹੇ ਆ ਉਹ ਬਾਈ ਬਾਹਰ ਆ, ਅਮਰੀਕਾ 'ਚ ਪੱਕਾ। ਪੰਦਰਾਂ ਵੀਹ ਸਾਲ ਹੋ ਗਏ ਬਾਈ ਨੂੰ ਅਮਰੀਕਾ ਗਏ ਨੂੰ, ਤੇ ਅਮਰੀਕਾ ਰਹਿਣ ਦੇ ਬਾਵਜੂਦ ਵੀ ਜਿਹੜਾ ਬਾਈ ਆਪਣਾ ਘੋੜਿਆਂ ਵਾਲਾ ਸ਼ੌਂਕ ਆ ਉਹ ਬਾਖੂਬੀ ਨਿਭਾ ਰਿਹਾ। ਤੇ ਆਪਣੇ ਨਾਲ ਬਾਈ ਇੱਧਰ ਜਗਵੀਰ ਆ, ਤੇ ਆਹ ਬਾਈ ਨੂੰ ਤੁਸੀਂ ਜਾਣਦੇ ਹੋ, ਬਾਈ ਤਿੰਦਰ ਨੁਕਰੇ ਘੋੜੇ ਵਾਲਾ, ਤੇ ਉਧਰ ਆ ਬਾਈ ਜਸਦੀਪ। ਤੇ ਬਾਈ ਜੀ ਨਾਲ ਬਾਈ ਜਗਵੀਰ ਤੁਸੀਂ ਕਰਾ ਦਿਓ ਜੀ ਬੜੀ ਜੀ।
ਮਨਿੰਦਰ, ਇਹ ਆਪਣਾ ਛੋਟਾ ਵੀਰ ਹੈ ਮਨਿੰਦਰ।
ਠੀਕ ਹੈ ਬਾਈ ਮਨਿੰਦਰ, ਤੇ ਬਹੁਤ ਬਹੁਤ ਸਵਾਗਤ ਹੈ ਬਾਈ ਸਾਰੇ ਭਰਾਵਾਂ ਦਾ।
ਤੁਹਾਡਾ ਵੀ
ਧੰਨਵਾਦ ਜੀ ਵੀਰੇ, ਧੰਨਵਾਦ।
ਹਾਂਜੀ, ਤੇ ਜਗਵੀਰ ਬਾਈ, ਸਾਰਿਆਂ ਨਾਲੋਂ ਪਹਿਲਾਂ ਤਾਂ ਤੁਹਾਨੂੰ ਮਿਲ ਕੇ ਬਾਈ ਇਸ ਗੱਲੋਂ ਬੜੀ ਖੁਸ਼ੀ ਹੋਈ, ਕਿਉਂਕਿ ਬਾਈ ਇੱਕ ਅਮਰੀਕਾ 'ਚ ਰਹਿ ਕੇ ਵੀ ਤੁਸੀਂ ਆਪਣਾ ਜਿਹੜਾ ਸ਼ੌਂਕ ਆ ਉਹ ਬੜੇ ਵਧੀਆ ਢੰਗ ਨਾਲ ਨਿਭਾ ਰਹੇ ਹੋ।
ਜੀ ਧੰਨਵਾਦ ਜੀ।
ਸੋਹਣਾ ਬਾਈ, ਬਾਰ-ਬਾਰ ਫਾਰਮ ਬਣਾ ਕੇ ਹਨਾ, ਤੇ ਬੜਾ ਵੀ ਰੂਹ ਨੂੰ ਸਕੂਨ ਵਾਲਾ ਕੰਮ ਆ।
Thank you, thank you ਭਾਜੀ। Thank you, thank you ਭਾਜੀ।
ਹੂੰ ਹਾਂਜੀ
ਤੁਹਾਡਾ ਵੀ ਸਾਡੇ ਕੋਲ ਆਉਣ ਤੇ ਬਹੁਤ ਬਹੁਤ thank you ਜੀ।
ਹਾਂਜੀ, welcome ਬਾਈ।
ਹਾਂਜੀ,
ਤੇ ਜਗਵੀਰ ਬਾਈ, ਕਿੰਨਾ ਟਾਈਮ ਹੋ ਗਿਆ ਘੋੜੇ ਰੱਖੇ ਨੂੰ?
ਆਲਮੋਸਟ ਸਾਲ ਤਾਂ ਹੋ ਹੀ ਗਿਆ ਭਾਜੀ।
ਠੀਕ ਆ ਬਾਈ, ਸਾਲ ਕੀ ਹੋਇਆ?
ਹਾਂਜੀ, ਸੋ ਹੁਣ ਰੱਖੇ ਆ ਜੇ ਨਵੇਂ ਹੀ ਆ, ਸੋਚ ਤਾਂ ਬੜੇ ਚਿਰ ਦੇ ਰੱਖੇ ਆ ਸੋਚ ਤਾਂ, ਪਰ ਹੁਣ ਤਾਂ ਸਾਲ ਹੋਇਆ।
ਹੂੰ ਅੱਛਾ ਬਾਈ।
ਪਹਿਲੋਂ ਤਿੰਦਰ ਬਾਈ ਲੈ ਕੇ ਆਇਆ, ਤੇ ਜਦੋਂ ਤਿੰਦਰ ਲੈ ਕੇ ਆਇਆ ਨਾਲ ਹੀ ਸਾਨੂੰ ਵੀ ਹੋ ਗਿਆ ਕਿ ਹੁਣ ਸਾਡੇ ਆ ਜਾਣਗੇ।
ਹੂੰ ਹੂੰ ਹਾਂ ਬਾਈ, ਉਹ ਭ- ਭਰਾ ਦੇ ਸ਼ੌਂਕ ਨਾਲ ਹੀ ਤੁਹਾਡਾ ਸ਼ੌਂਕ ਰੁੜ ਗਿਆ।
ਯਾ ਹਾਂਜੀ ਹਾਂਜੀ ਹਾਂਜੀ।
ਹੂੰ ਇਹ ਵੀ ਗੱਲ ਆ ਬਾਈ।
ਯਾ
ਤੇ ਬ- ਬ- ਕਿਵੇਂ ਬਾਈ ਫਿਰ ਬ- ਸ਼ੌਂਕ ਬਾਈ ਦਾ ਕਰਕੇ ਹੀ ਪਿਆ ਕਿ ਵੀ ਮਤਲਬ ਉਧਰ ਵੀ ਪਹਿਲਾਂ ਵੀ ਸੀਗਾ ਵੀ ਯਾਰ ਆਪਾਂ ਰੱਖਾਂਗੇ ਘੋੜੇ ਦਾ?
ਮੈਂ ਤੇ ਤਿੰਦਰ ਅਸੀਂ ਬਚਪਨ ਦੇ ਦੋਸਤ, ਦੋਸਤ ਨਹੀਂ ਅਸੀਂ ਭਰਾ ਆ।
ਹੂੰ ਅੱਛਾ ਬਾਈ।
ਅਸੀਂ ਇੱਕ ਦੂਜੇ ਦੀਆਂ ਰਿਸ਼ਤੇਦਾਰੀਆਂ ਦੇ ਵੀ ਗਾਂਹ ਤੱਕ ਵਰਤਦੇ ਆ, ਦਿਲੋਂ ਪਿਆਰ ਆ।
ਹੂੰ
ਜਦੋਂ ਅਸੀਂ ਸ਼ੌਂਕ ਤਾਂ ਸਾਨੂੰ ਦੋਨਾਂ ਨੂੰ ਕਾਫੀ ਚਿਰ ਦਾ ਹੀ ਸੀਗਾ, ਤੇ ਜਦੋਂ ਮੈਂ ਪਿਛ ਲਾਸਟ ਈਅਰ ਆਇਆ ਇੱਥੇ, ਤੇ ਉਦੋਂ ਤਿੰਦਰ ਘੋੜਾ ਲੈ ਕੇ ਆਇਆ ਸੂਰਯਵੰਸ਼।
ਹਾਂਜੀ ਬਾਈ। ਹੂੰ ਹਾਂਜੀ।
ਹੁਣ ਬ ਉਹ ਇੰਨਾ ਵਧੀਆ ਨਾਂ ਘੋੜੇ ਦਾ, ਤਕੜਾ ਸਟੈਲੀਅਨ ਆ, ਤੇ ਇਹ ਤੋਂ ਫੇਰ ਆਪਾਂ ਨੂੰ ਸ਼ੌਂਕ ਹੁਣ ਮੈਨੂੰ ਫੇਰ ਹੋ ਗਿਆ ਕਿ ਨਹੀਂ ਹੁਣ ਆਪਣੇ ਕੋਲ ਆ ਗਏ ਆ ਘੋੜੇ, ਤਾਂ ਹੁਣ ਆਪਣੇ ਪਿੰਡ ਵੀ ਰੱਖ ਹੋ ਜਾਣਗੇ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਫਿਰ ਪਿੰਡ ਇਹਨਾਂ ਨੇ ਇੱਕ ਘੋੜੀ ਲੈ ਕੇ ਆਂਦੀ ਪਹਿਲੋਂ, ਉਹਦੇ ਮਗਰ ਫਿਰ ਸਾਰੇ ਆ।
ਹੂੰ ਵਾਰੀ ਲੋਟ ਸਾਰੇ ਆ ਗਏ।
ਮੈਂ ਕਿਹਾ ਜੀ ਸਾਰੇ ਆ ਗਏ।
ਤੇ ਫਿਰ ਬਾਈ ਮੈਨੂੰ ਲੱਗਦਾ ਜਗਵੀਰ ਬਾਈ ਪਹਿਲਾਂ ਤਾਂ ਮੰਨ ਕੇ ਚਲੋ ਚੱਕਰ ਘੱਟ ਵੱਜਦਾ ਹੋਣਾ ਇੰਡੀਆ ਤੇ, ਇਹਨਾਂ ਕਰਕੇ ਤਾਂ ਫਿਰ ਹੁਣ ਦੋ ਦੋਹਾਂ ਚਾਰਾਂ ਮਹੀਨਿਆਂ ਬਾਅਦ, ਛੇਆਂ ਮਹੀਨਿਆਂ ਬਾਅਦ ਆਉਣਾ ਪੈਂਦਾ ਹੋਣਾ ਹਨਾ।
ਹਾਂਜੀ,
ਇਹ ਰੱਖੇ ਹੀ ਤਾਂ ਜੀ ਚੱਕਰ ਵੱਜਿਆ ਕਰੇ, ਇਹ ਰੱਖੇ ਤਾਂ ਆ ਚੱਕਰ
ਹੂੰ ਹੂੰ ਹਾਂ, ਇਹ
ਸਹੀ ਗੱਲ ਸਰ।
ਵੱਜਿਆ ਕਰੇ,
ਵੀ ਗੱਲ ਆ ਬਾਈ।
ਯਾ ਯਾ
ਮਕਸਦ ਹੀ ਇਹ ਚੱਕਰ ਮਾਰਨ ਦਾ।
ਹੂੰ
ਨਹੀਂ, ਹੁਣ ਤਾਂ ਇਹ ਤਾਂ ਸ਼ੋਰ ਆ ਕਿ ਹੁਣ ਹਰ ਸਾਲ ਆਇਆ ਹੀ ਕਰਾਂਗੇ।
ਹੂੰ
ਇੱਕ ਬੂਸਟ ਅਪ ਮਿਲ ਜਾਂਦਾ ਇੱਕ। ਹੁਣ ਹੁਣ ਵੀ ਅਸੀਂ ਸਵੇਰੇ ਉੱਠ ਕੇ ਬਾਰਾਂ ਵਜੇ ਤੱਕ ਇੱਥੇ ਫਾਰਮ ਤੇ ਰਹੀਦਾ ਹੀ ਰਹੀਦਾ ਆ, ਤੇ ਘੋੜੀਆਂ ਰਾਈਡ ਕਰੀਦੀਆਂ ਸਵੇਰੇ, ਇੱਥੇ ਬੈਠੇ ਰਹੀਦਾ, ਇਹਨਾਂ ਨੂੰ ਦੇਖਦੇ ਰਹੀਦਾ ਆ।
ਠੀਕ ਆ ਬਾਈ। ਹੂੰ ਹੂੰ
ਤੇ ਬਾਰਾਂ ਵਜੇ ਤੋਂ ਬਾਅਦ ਜਿਹੜੇ ਵੀ ਕਿਤੇ ਜਾਣਾ ਆ, ਕੁਛ ਵੀ ਕਰਨਾ ਆ, ਬਾਰਾਂ ਵਜੇ ਤੋਂ ਬਾਅਦ, ਬਾਰਾਂ ਵਜੇ ਤੋਂ ਪਹਿਲਾਂ ਸਿਰਫ ਫਾਰਮ ਤੇ।
ਹੂੰ ਜਗਵੀਰ ਬਾਈ, ਜਿਵੇਂ ਕਾਠੀਆਂ ਕੂਠੀਆਂ ਉਰੇ ਮੈਂ ਦੇਖਿਆ ਤਿੰਨ ਚਾਰ ਕਾਠੀਆਂ ਪਈਆਂ ਆਪਣੇ ਇੱਥੇ, ਤੇ ਫਿਰ ਰਾਈਡਿੰਗ ਡੇਲੀ ਬਾਈ ਕਿੰਨੀ ਕਰਦੇ ਹੋ ਬਾਈ ਡੇਲੀ ਦੀ?
ਹਾਂਜੀ, ਰਾਈਡਿੰਗ ਡੇਲੀ ਭਾਜੀ। ਆਲਮੋਸਟ ਭਾਜੀ ਸਾਡੇ ਤੋਂ ਇੱਥੋਂ ਸਰਾਂ ਅੱਡਾ ਆ ਜਾਂ ਭੁੰਗਾ ਅੱਡਾ ਆ ਜਾਂਦਾ ਆ, ਤੇ ਸੱਤ ਕਿਲੋਮੀਟਰ ਜਾਣ, ਸੱਤ ਕਿਲੋਮੀਟਰ ਆਉਣ, ਚੌਦਾਂ ਕਿਲੋ ਪੰਦਰਾਂ, ਚੌਦਾਂ ਪੰਦਰਾਂ ਕਿਲੋਮੀਟਰ ਦੇ ਰਾਊਂਡ ਹੁੰਦੀ ਹੁੰਦੀ ਆ ਭਾਜੀ।
ਹੂੰ ਠੀਕ ਆ ਬਾਈ, ਚੌਦਾਂ ਪੰਦਰਾਂ ਕਿਲੋਮੀਟਰ ਦੇ ਨੇੜੇ ਹੋ ਜਾਂਦੀ ਆ।
ਯਾ ਹੋ ਜਾਂਦੀ ਹੋ ਜਾਂਦੀ ਭਾਜੀ।
ਤੇ ਘੋੜੇ ਬਾਈ, ਮੈਂ ਜਿਵੇਂ ਤੁਸੀਂ ਦੱਸਿਆ ਵੀ ਘੋੜੇ ਤੁਸੀਂ ਅਮਰੀਕਾ 'ਚ ਵੀ ਰੱਖੇ ਆ, ਤੇ ਘੋੜਾ ਆਪਣੇ ਇੰਡੀਆ 'ਚ ਵੀ ਇੱਕ ਹੁਣ ਰੱਖ ਲਿਆ, ਕਿਉਂਕਿ ਅਮਰੀਕਾ 'ਚ ਬਾਈ ਦੂਜੇ ਘੋੜੇ ਆ ਟਰੱਕ, ਤੁਸੀਂ ਜਿਵੇਂ ਟਰੱਕ ਚਲਾਉਣੇ ਹੋ, ਆਪਣੇ ਪੰਜਾਬੀ ਤਾਂ ਉਹਨੂੰ ਘੋੜੇ ਹੀ ਕਹਿੰਦੇ ਆ ਬਾਈ, ਹਨਾ, ਘੋੜੇ ਹੀ ਕਹਿੰਦੇ ਆ।
ਹਾਂਜੀ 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 ਯਾ ਯਾ ਇਹ ਘੋੜੇ ਕਹਿੰਦੇ ਯਾ ਯਾ ਹਾਂ,
ਤੇ ਉਹ ਜਿਹੜਾ ਫਿਰ ਇੱਥੋਂ ਵਾਲੇ ਬਾਰੇ ਆਪਾਂ ਗੱਲਬਾਤ ਕਰੀਏ, ਦੂਜਾ ਬਾਰੇ ਉਧਰਲੇ ਘੋੜੇ ਆ ਜਿਹੜੇ ਉਹਨਾਂ ਬਾਰੇ ਬਾਅਦ ਚੋਂ ਕਰਾਂਗੇ। ਇੱਥੇ ਵਾਲਾ ਬਾਈ ਆਪਣਾ ਕਿਹੜੀ ਲਾਈਨ ਦਾ ਆ ਗਿਆ?
ਸਹੀ ਗੱਲ ਹੈ। ਇਹ ਭਾਜੀ ਆਪਣੇ ਕੋਲ ਬਿਲਕੁਲ ਡਿਫਰੈਂਟ ਲਾਈਨ ਦਾ ਘੋੜਾ ਦੁਆਬੇ ਦੇ ਵਿੱਚ।
ਹੂੰ
ਇਹ ਹੈਗੀ ਦੇਵਲੀ ਲਾਈਨ ਆ। ਦੇਵ ਸਾਹਿਬ ਘੋੜਾ ਆ ਜਿਹੜਾ ਆਲ ਇੰਡੀਆ ਚੈਂਪੀਅਨ ਆ, ਮੰਨੂ ਸ਼ਰਮੇ ਦੇ ਕੋਲ ਖੜਾ ਆ ਸਟੈਲੀਅਨ।
ਹਾਂਜੀ ਬਾਈ।
ਉਹਦਾ ਇਹ ਪਹਿਲੀ ਝੋਲੀ ਦਾ ਬੱਚਾ ਆ।
ਹੂੰ
ਇਹਦਾ ਇਹ ਸੇਮ ਫਾਦਰ ਤੇ ਸੇਮ ਮਦਰ। ਇਹ ਪਹਿਲੀ ਝੋਲੀ ਦਾ ਆ ਆਪਣਾ ਕਰਨਦੇਵ।
ਠੀਕ ਹੈ ਬਾਈ।
ਦੂਸਰੀ ਝੋਲੀ ਦਾ ਹੈਗਾ ਆ ਅ, ਅਲਫਾਜ਼ ਘੋੜਾ ਆ ਜਿਹੜਾ ਬਹਿਬਲ ਸਟੱਡ ਫਾਰਮ ਵਾਲਿਆਂ ਤੋਂ ਆ, ਜਿਨ੍ਹਾਂ ਕੋਲ ਕਾਲਾ ਕਾਂਟਾ ਆ।
ਹੂੰ ਕਾਲਾ ਕਾਂਟਾ ਜੀ।
ਹਾਂਜੀ, ਉਹ ਇਹਦਾ ਬ੍ਰਦਰ ਆ।
ਹੂੰ ਬੱਚੇ ਬਾਈ ਕਿਉਂਕਿ ਸਾਰੇ ਹੀ ਚੰਗੇ ਆਏ ਆ।
ਬੱਚੇ ਹਾਂਜੀ ਆਏ।
ਹੂੰ ਤੇ ਮਾਂ ਵਾਲਾ ਪਾਸਾ ਬਾਈ ਕੋਈ?
ਜਿਹੜੀ ਇਹਦੀ ਮਾਂ ਆ ਉਹ ਡਾਇਰੈਕਟ ਅਲੀਬਾਬਾ ਲਾਈਨ ਦੀ ਆ।
ਠੀਕ ਹੈ ਬਾਈ।
ਬਹੁਤ ਬਹੁਤ ਚੰਗੀ ਆ, ਮਾਂ ਵੀ ਬਹੁਤ ਚੰਗੀ ਆ ਇਹਦੀ, ਹਾਈਟ ਦੀ ਘੋੜੀ ਆ ਤੇ ਪੇ ਤਾਂ ਚੰਗਾ ਹੈ ਹੀ ਹੈ।
ਹੂੰ ਹੂੰ ਤੇ ਉਹ ਤਾਂ ਚੰਗਾ ਹੀ ਆ ਬਾਈ, ਸਹੀ ਗੱਲ ਹੈ, ਚੈਂਪੀਅਨ ਰਹਿ ਗਿਆ ਜਦੋਂ ਹਨਾ, ਇੱਕ ਨਾਮੀ ਘੋੜਾ ਆ ਗਿਆ ਬਾਈ।
ਹਾਂਜੀ, ਯਾ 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 ਚੈਂਪੀਅਨ ਰਹਿ ਗਿਆ ਆ। ਉਹ ਸਾਰੀ ਲਾਈਨ ਹੀ ਉਹਦੇ, ਜਿੱਦਾਂ ਦੇਵ ਉਹ ਇਹਦਾ ਪੇ ਆ, ਪ੍ਰਭਾਤ ਆ ਲੈਜੈਂਡ ਘੋੜਾ ਆ, ਰਾਈਟ, ਉਹ ਇਹਦਾ ਦਾਦਾ ਆ, ਕਨ੍ਹਈਆ ਆ ਉਹ ਪੜਦਾਦਾ ਆ।
ਤੇ ਹੂੰ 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 ਉਹ ਦਾਦਾ ਆ ਗਿਆ ਬਾਈ।
ਹੁਣ ਪੰਜ ਪੀੜ੍ਹੀਆਂ ਪੰਜੇ ਹੀ, ਹੁਣ ਕਹਿੰਦੇ ਨਹੀਂ ਹੁੰਦੇ ਕਿ ਘੋੜਾ ਜਿਹੜਾ ਆ ਉਹ ਪੇ ਤੇ ਵੀ ਸੂ ਪੈਂਦਾ ਆ, ਦਾਦੇ ਤੇ ਵੀ ਨਿਸ਼ਾਨੀਆਂ ਚੱਲ ਜਾਂਦੀਆਂ, ਪੜਦਾਦੇ ਤੇ ਵੀ।
ਹੂੰ ਹੂੰ ਪੜਦਾਦੇ ਤੇ ਵੀ ਬਾਈ।
ਇਹ ਇਹਦੀਆਂ ਜੇ ਆਪਾਂ ਇਹ ਤੋਂ ਮੇਟ ਕਰਾਉਨੇ ਆ ਕਿਸੇ ਤੇ ਵੀ ਜੇ ਚੱਲ ਜਾਣ, ਪੰਜੇ ਪੀੜ੍ਹੀਆਂ ਇਹਦੀਆਂ ਚੈਂਪੀਅਨ ਆ।
ਹੂੰ ਚੈਂਪੀਅਨ ਆ ਬਾਈ, ਕੋਈ ਵੀ ਆਏ ਨਹੀਂ ਮੈਂ ਮਤਲਬ ਸਾਰੀਆਂ ਮਤਲਬ ਪੀੜ੍ਹੀਆਂ ਵੀ ਚੰਗੀਆਂ ਆ ਗਈਆਂ ਬਾਈ, ਦੂਜੀ ਮਾਂ ਵਾਲੀ ਲਾਈਨ ਵੀ ਚੰਗੀ ਆ ਗਈ, ਸਾਰੇ ਪੱਖੋਂ ਮਤਲਬ ਸੰਪੂਰਨ ਆ ਹਨਾ।
ਯਾ ਹਾਂਜੀ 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 ਸਹੀ ਗੱਲ, ਸਹੀ ਗੱਲ।
ਤੇ ਵੱਡੇ ਭਾਈ ਹਾਈਟ ਕਿੰਨੀ ਹੈ ਇਹਦੀ?
ਇਹਦੀ ਭਾਜੀ ਪੈਂਹਠ ਪਲੱਸ ਹਾਈਟ ਆ। ਲੋਕੀ ਤਾਂ ਜਿਸ ਹਿਸਾਬ ਨਾਲ ਇੱਥੇ ਦੱਸਦੇ ਆ ਸਾਡਾ ਸਤਾਹਠ ਆ, ਛਿਆਹਠ ਆ, ਹਨਾ, ਪਰ ਤਿੰਦਰ ਇੱਕ ਗੱਲ ਦੱਸਦਾ ਹੁੰਦਾ, ਕਹਿੰਦਾ ਕਦੀ ਵੀ ਝੂਠ ਨਹੀਂ ਮਾਰਨਾ, ਘੋੜਿਆਂ ਵਾਲਿਆਂ ਨੂੰ ਸਾਰਾ ਹੀ ਪਤਾ ਹੁੰਦਾ।
ਹੂੰ ਹੂੰ ਹਾਂਜੀ। ਹੂੰ
ਵਾਟਰ ਸਕੇਲ ਦੇ ਨਾਲ ਇਹਦੀ ਪੈਂਹਠ ਪਲੱਸ ਹਾਈਟ ਆ ਭਾਜੀ।
ਪਤਾ ਸਰ। ਹੂੰ ਠੀਕ ਹੈ ਬਾਈ, ਸਹੀ ਵਾਟਰ ਸਕੇਲ ਨਾਲ ਮਿਣ ਕੇ, ਕਿਉਂਕਿ ਬਾਈ ਪਤਾ ਕੀ ਆ, ਅਹ ਦੇਖੋ ਬਾਈ ਜਿਵੇਂ ਤੁਸੀਂ ਹੁਣ ਸੱਚੀ ਸੱਚੀ ਗੱਲ ਕਰੀ ਜਾਵਾਂ ਹਨਾ, ਸੱਚੀ ਤੇ ਸਾਦੀ, ਵੇਖੋ ਵੇਖਣ ਵਾਲ ਨੂੰ ਬਾਈ ਪਤਾ ਸਭ ਕੁਝ ਹੀ ਲੱਗ ਜਾਂਦਾ, ਪਰ ਜੇ ਬਾਈ ਇੱਕ- ਇੱਕ ਸਾਫ਼ ਤੇ ਸਾਫ਼ ਸੁਥਰੀ ਗੱਲਬਾਤ ਕਰੀ ਆ ਉਹ ਚੀਜ਼ ਦਾ ਵੀ ਇੱਕ ਜੇ ਆਪਾਂ ਹੁਣ ਬਾਈ ਫੜ ਤੇ ਫੜ ਅਗਲਾ ਕਈ ਵਾਰੀ ਸੱਚੀ ਗੱਲ ਨੂੰ ਵੀ ਝੂਠ ਮੰਨ ਲੈਂਦਾ ਵੀ ਯਾਰ ਪਤਾ ਨਹੀਂ ਹੈਗਾ ਕਿ ਨਹੀਂ ਹੈਗਾ ਹਨਾ।
ਹਾਂਜੀ ਹਾਂਜੀ ਸਕਈ ਵਾਟਰ ਸਕੇਲ ਨਾਲ। ਹਾਂਜੀ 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 ਯਾ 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 ਹਾਂਜੀ ਹਾਂਜੀ ਸ- ਝੂਠ ਮੰਨ ਲੈਂਦਾ। ਇਹ ਭਾਜੀ ਹੁਣ ਅਸੀਂ ਕਰਨ ਵੀ ਇਹੀ ਲੱਗੇ ਆ, ਤਿੰਦਰ ਦੀ ਆਪਣੇ ਸਤਵੀਰ ਆ ਅਜਨਾਲੇ ਤੋਂ, ਵੱਡਾ ਭਰਾ ਆ ਆਪਣਾ ਅਮਰਜੀਤ ਭਾਜੀ ਆ ਸਾਡੇ ਕੋਲ, ਉਹਨਾਂ ਨੇ ਆਉਣਾ ਸੀ, ਉਹਨਾਂ ਕੋਲ ਅੱਜ ਪਹੁੰਚ ਨਹੀਂ ਹੋਇਆ, ਬਹੁਤ ਜ਼ਰੂਰੀ ਕੰਮ ਪੈ ਗਿਆ ਉਹਨਾਂ ਨੂੰ।
ਹੂੰ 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 ਹਾਂਜੀ। ਹੂੰ
ਹੁਣ ਸਾ ਅਸੀਂ ਤਿੰਨ ਚਾਰ ਜਣਿਆਂ ਦਾ ਜਿਹੜਾ ਗਰੁੱਪ ਆ ਹਨਾ, ਸਾਡਾ ਮੇਨ ਪਰਪਸ ਹੀ ਇਹ ਹੈਗਾ ਆ ਕਿ ਹੁਣ ਲਾਈਨ ਦੇ ਇੱਕ ਲਾਈਨ ਨੂੰ ਪ੍ਰਮੋਟ ਕਰਨਾ, ਜਿਹੜੀਆਂ ਵੀ ਜਿਹੜੀ ਬਰੀਡਿੰਗ ਆ ਨਾ ਉਹ ਲਾਈਨ ਦੀ ਹੋਵੇ, ਪੈਡਾਗਿਰੀ ਹੋਵੇ।
ਹੂੰ ਹੂੰ ਹੂੰ
ਉੱਥੇ ਬਾਹਰ ਵੀ ਇਹੀ ਚੀਜ਼ ਮਸ਼ਹੂਰ ਆ ਕਿ ਪੈਡਾਗਿਰੀ ਨੂੰ ਪ੍ਰਮੋਟ ਕਰਦੇ ਆ।
ਹੂੰ ਹੂੰ
ਪੇ ਦਾਦਾ ਪੜਦਾਦਾ, ਫਿਰ ਉਹਦੀ ਵੈਲਿਊ ਪੈਂਦੀ ਆ।
ਹੂੰ
ਇੱਥੇ ਵੀ ਸਾਨੂੰ ਇਹੀ ਆ ਕਿ ਨਹੀਂ, ਆਪਾਂ ਕੁਆਂਟੀਟੀ ਨਹੀਂ ਰੱਖਣੀ, ਕੁਆਲਿਟੀ ਰੱਖਣੀ ਹੈ ਭਾਜੀ।
ਹੂੰ ਹੂੰ ਮਤਲਬ ਇੱਕ ਲਾਈਨ ਲਾਈਨ ਤੇ ਕੰਮ ਕਰਨਾ।
ਹਾਂਜੀ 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 ਲਾਈਨ ਤੇ ਕੰਮ ਕਰਨਾ ਆ ਕਿ ਸਾਡੇ ਕੋਲ ਥੋੜੇ ਹੋਣ ਪਰ ਸੁਥਰੇ ਹੋਣ।
ਹੂੰ
ਯਾ
ਹੂੰ ਸਾਫ ਸੁਥਰੇ ਵੀ। ਮਤਲਬ ਇੱਕ ਤਾਂ ਬਾਈ ਹੁੰਦਾ ਹਨਾ ਵਪਾਰ ਵਾਲਾ ਪਾਸਾ ਆ ਗਿਆ, ਇੱਕ ਆ ਗਿਆ ਬਾਈ ਬਰੀਡਰ ਵਾਲਾ, ਮਤਲਬ ਤੁਸੀਂ ਬਰੀਡਰ ਵਾਲਾ ਚੂਜ਼ ਕੀਤਾ।
ਹਾਂਜੀ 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 ਸ਼ੌਂਕ ਪਲੱਸ ਹੁਣ ਬਰੀਡਰ ਕਹਿ ਲਓ।
ਹੂੰ ਹੂੰ ਸ਼ੌਂਕ ਸ਼ੌਂਕ ਦੇ ਨਾਲ।
ਪਹਿਲਾਂ ਸ਼ੌਂਕ ਆ ਤੇ ਹੁਣ ਵਧੀਆ ਚੀਜ਼ ਕਹਿ ਲਓ ਆਪਣੇ ਘਰੇ ਆ ਗਈ ਆ ਤੇ ਗਾਂਹ ਬਰੀਡਿੰਗ ਲਈ।
ਹੂੰ ਬਰੀਡਿੰਗ ਲਈ ਵੀ।
ਹਾਂਜੀ ਹਾਂਜੀ ਹਾਂਜੀ
ਤੇ ਵੱਡੇ ਭਾਈ ਫਿਰ ਇਹਦੇ ਬੱਚੇ ਵਗੈਰਾ ਮਾਰਕੀਟ 'ਚ ਹੈਗੇ ਨੇ ਕੋਈ?
ਇਹਦੇ ਘੱਟੋ ਘੱਟ ਭਾਜੀ ਸੱਠ ਸੱਤਰ ਬੱਚੇ ਆ।
ਠੀਕ ਹੈ ਬਾਈ।
ਇਹ ਪਹਿਲੋਂ ਰਿਹਾ ਘੋੜਾ ਗੁਜਰਾਤ 'ਚ।
ਹੂੰ
ਇਹ ਆਪਣੇ ਰਣਸੀ ਸਵੈ ਸਿੰਘ ਦੇ ਘਰੇ ਪੈਦਾ ਹੋਇਆ ਘੋੜਾ।
ਅੱਛਾ ਬਾਈ।
ਹਾਂਜੀ ਹਾਂਜੀ ਉੱਥੇ ਸਾਰੇ ਤੁਹਾਨੂੰ ਪਤਾ ਉਹਨਾਂ ਦੇ ਤਾਂ ਸਾਰੇ ਹੀ ਜਿੰਨੇ ਨਾਮਵਰ ਘੋੜੇ ਆ ਉਹਨਾਂ ਕੋਲੋਂ ਹੀ ਨਿਕਲੇ ਆ ਉੱਥੋਂ।
ਹੂੰ
ਤੇ ਇਹ ਉੱਥੇ ਪੈਦਾ ਹੋਇਆ ਆ, ਗੁਜਰਾਤ 'ਚ ਰਿਹਾ ਆ ਘੋੜਾ ਤੇ ਜ਼ਿਆਦਾ ਬਰੀਡਿੰਗ ਉੱਥੇ ਕੀਤੀ। ਹੁਣ ਵੀ ਆਪਣੇ ਕੋਲ ਇੱਥੇ ਲਾਲੀ ਭਾਜੀ ਆ ਸਾਡੇ, ਉਹਨਾਂ ਕੋਲ ਬਹੁਤ ਵਧੀਆ ਵਛੇਰੀ ਖੜੀ ਆ।
ਹੂੰ ਹੂੰ
ਹੋਰ ਇੱਥੇ ਆਪਣੇ ਕੋਲ ਮੈਂ ਤੁਹਾਨੂੰ ਫੋਟੋਆਂ ਸੈਂਡ ਕਰ ਦੂੰਗਾ, ਮੱਥੇ ਪਟੇ ਵਾਲੇ ਪੰਜ ਕਲਿਆਣ ਬਹੁਤ ਜ਼ਿਆਦਾਤਰ ਨੱਬੇ ਪਰਸੈਂਟ ਜਿਹੜੇ ਬੱਚੇ ਆ ਮੱਥੇ ਪਟੇ ਵਾਲੇ ਤਾਂ ਪੰਜ ਕਲਿਆਣ ਆ।
ਹਾਂਜੀ। ਹੂੰ ਮੱਥੇ ਪੜੇ ਤੇ ਪੰਜ ਕਲਿਆਣੀ।
ਦੇਖਣ ਵਾਲੇ ਦਰਸ਼ਕ ਦੇਖਣ ਵਾਲੇ ਦਰਸ਼ਕ ਇਹ ਦੇਖਣਗੇ ਵੀ ਇਹ ਤੀਲੀਆ ਕਮੈਤ ਆ, ਮੱਥੇ ਫੁੱਲ ਆ, ਪਰ ਵੀ ਇਹਦੇ ਧਿਆਨ ਨਾਲ ਦੇਖਿਆ ਜਾਵੇ ਇਹਦੇ ਬੁੱਲ ਦੇ ਉੱਤੇ ਪ੍ਰੋਪਰ ਆ ਨਿਸ਼ਾਨ।
ਹੂੰ
ਉਹਦੇ ਉਹ ਚੱਕਰ ਦੇ ਵਿੱਚ ਤਕਰੀਬਨ ਜਿੰਨਾ ਵੀ ਇਤਿਹਾਸ ਫੋਲਿਆ, ਜਿੰਨਾ ਵੀ ਪੁਰਾਣੇ ਲੋਕਾਂ ਕੋਲ, ਚਲੋ ਨਵੇਂ ਆ, ਜਿੰਨਾ ਪਤਾ ਕੀਤਾ ਉਹ ਸਾਰਿਆਂ ਨੇ ਇਹੀ ਦੱਸਣ ਮੁਤਾਬਕ ਵੀ ਅਸੀਂ ਇਹੀ ਹੈਰਾਨ ਆ ਵੀ ਜਿੰਨੇ ਬੱਚੇ ਸੂੰਦਾ ਪਿਆ ਸਾਰੇ ਤਕਰੀਬਨ ਪੰਜ ਕਲਿਆਣ ਪੱਟੇ ਵਾਲੇ ਸੂੰਦਾ ਪਿਆ ਬੱਚੇ, ਵੀ ਆਪ ਯਾਰ ਮੱਥੇ ਫੁੱਲ ਆ, ਵੀ ਖਾਨਦਾਨ ਤੇ ਸੂਈ ਜਾਂਦੇ, ਕੀ ਕਹਿੰਦੇ ਖਾਨਦਾਨ ਤੇ ਚਲੋ ਸੂਣੇ ਸੂਣਾ ਇੱਕ ਆ ਜਿਹੜੇ ਆਪ ਆ ਤੇ <clears throat> ਬੁੱਲ ਦੇ ਉੱਤੇ ਜਵਾਬ ਆ ਰਹੇ ਜੀ ਪ੍ਰੋਪਰ।
ਹੂੰ ਠੀਕ ਹੈ ਬਾਈ। ਹੂੰ ਹੂੰ
ਠੀਕ ਆ, ਵੀ ਉਹ ਚੱਕਰ ਦੇ ਵਿੱਚ ਪ੍ਰੋਪਰ ਪਟੇ ਵਾਲੇ ਬੱਚੇ ਆ ਰਹੇ, ਪੰਜ ਪੰਜ ਕਲਿਆਣ ਆ ਰਹੇ
ਪ੍ਰੋਪਰ ਪਟੇ ਵਾਲੇ ਆ ਰਹੇ ਪੰਜ ਕਲਿਆਣ।
ਹਾਂਜੀ ਹਾਂਜੀ ਪੰਜ ਕਲਿਆਣ।
ਤੇ ਆਪ ਤੋਂ ਵੱਡੇ ਆ ਰਹੇ ਬੱਚੇ ਜੀ।
ਹੂੰ
ਹਾਂਜੀ ਹਾਂਜੀ
ਹੁਣ ਲਾਲੀ ਭਾਈ ਦੇ ਕੋਲ ਵਛੇਰੀ ਆ ਜਿਹੜੀ ਤੀਲੀਆ ਕਮੈਤਾ, ਅਬਲਕ ਘੋੜੀ ਦੇ ਪਿੱਛੇ ਆਈ ਤੇ ਬਹੁਤ ਅਹ, ਵੱਡੀ ਘੋੜੀ ਬਣ ਗਈ ਜੀ ਉਹ।
ਹਾਂਜੀ। ਹੂੰ ਮਤਲਬ ਬਾਈ ਤਿੰਦਰ ਆਪਣੇ ਜ਼ਿਆਦਾਤਰ ਰਿਜ਼ਲਟ ਦੇ ਜਿਹੜੇ ਗੁਜਰਾਤ ਵਾਲੀ ਸਾਈਡ ਆ ਹਨਾ,
ਹਾਂਜੀ ਜ਼ਿਆਦਾਤਰ
ਹਾਂ, ਜ਼ਿਆਦਾਤਰ ਉੱਧਰ
ਕਿਉਂਕਿ ਪਹਿਲਾਂ ਬਰੀਡਿੰਗ ਉਧਰ ਕਰੀ ਆ।
ਉਧਰ ਆ।
ਬਿਲਕੁਲ।
ਹਾਂਜੀ, ਅਜੇ ਆਇਆ ਹੀ ਆ, ਥੋੜਾ ਚਿਰ ਹੀ ਹੋਇਆ ਇਹਨੂੰ ਆਏ ਨੂੰ
ਹੂੰ ਹੂੰ
ਇੱਧਰ ਹੈਪੀ ਵੀਰ ਕੋ ਆਇਆ ਫੱਤੋਂ ਪਿੰਡ,
ਘੋੜੇ ਨੂੰ।
ਹਾਂਜੀ।
ਹਾਂਜੀ ਹਾਂਜੀ
ਤੇ ਵੀਰ ਕੋ ਥੋੜਾ ਕੁ ਟਾਈਮ ਹੀ ਰਿਹਾ ਤੇ ਉਹ ਵੀਰ ਥੋੜਾ ਜਿਹਾ ਬਸ ਆਪਣੇ ਸ਼ੌਂਕੀ ਆ ਜਾਂ ਮੌਜੀ ਜਿਹਾ ਹੈਗਾ ਵੀ ਉਹਨੇ ਬਾਹਰ ਬਰੀਡਿੰਗ ਨਹੀਂ ਕਰਾਈ ਉਹਨੇ,
ਹੂੰ ਹੂੰ ਬਾਹਲਾ ਬਰੀਡਿੰਗ ਵਗੈਰਾ
ਹਾਂਜੀ
ਹਾਂ ਨਹੀਂ ਕਰਾਈ। ਤੇ ਫਿਰ ਉਸ ਤੋਂ ਬਾਅਦ ਫਿਰ ਇੱਧਰ ਸੰਜੋਗ ਬਣ ਗਿਆ ਤਾਂ ਉੱਧਰ ਭਾਈ ਨਾਲ ਪਿਆ ਸੀ ਤੇ ਇੱਧਰ ਲੈ ਆਂਦਾ ਘੋੜਾ ਇਹ।
ਨਹੀਂ ਕਰੀ ਹਨਾ। ਹੂੰ ਠੀਕ ਹੈ ਬਾਈ, ਇੱਧਰ ਲਿਆਂਦਾ।
ਹਾਂਜੀ।
ਤੇ ਇੱਥੇ ਆਪਣੇ ਕੋਲੇ ਆਏ ਨੂੰ ਬਾਈ ਸਾਲ ਹੀ ਹੋਇਆ ਕਿ
ਨਹੀਂ
ਨਹੀਂ ਨਹੀਂ, ਇਹਨੂੰ ਹੋ ਗਏ ਤਕਰੀਬਨ ਥੋੜਾ ਟਾਈਮ ਹੀ ਹੋਇਆ ਜੀ।
ਥੋੜਾ ਟਾਈਮ ਹੀ ਹੋਇਆ? ਠੀਕ ਹੈ ਬਾਈ,
ਹਾਂਜੀ ਹਾਂਜੀ, ਦੋ ਤਿੰਨ ਮਹੀਨੇ ਲਾ ਸਮਥਿੰਗ ਇੰਨਾ
ਹਾਂ
ਦੋ ਦੋ ਤਿੰਨ ਕੁ ਮਹੀਨੇ।
ਕੀ ਹੋਇਆ।
ਤੇ ਆਪਣੇ ਕੋਲ ਆ ਕੇ ਬਾਈ ਕੁਛ ਛੱਡਿਆ ਕੁੜੀਆਂ ਤੇ?
ਹਾਂਜੀ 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 ਹੁਣ ਇਹ ਤੋਂ ਸੱਤ ਕੁ ਘੋੜੀਆਂ ਮੇਟ ਹੋਈਆਂ ਆ ਅਜੇ।
ਹੂੰ
ਤੇ ਪਹਿਲੋਂ ਅਸੀਂ ਕਿਉਂਕਿ ਕੋਈ ਵੀਡੀਓ ਵੀ ਨਹੀਂ ਪਾਈ ਹੈਗੀ, ਇੱਕ ਸਾਡੇ ਛੋਟੇ ਦਾ ਵਿਆਹ ਆ ਗਿਆ ਵਿੱਚ ਤੇ ਹਾਂਜੀ ਜੱਸ ਦਾ ਵਿਆਹ ਆ ਗਿਆ ਤੇ ਉਹਦੇ ਚੱਕਰ 'ਚ ਫਿਰ ਅਸੀਂ ਸਾਡੀ ਤਾਂ ਭੱਜ ਨਾਠੀ ਲੱਗੀ ਰਹੀ
ਹੂੰ ਹਾਂਜੀ ਬਾਈ, ਜੱਸ ਦਾ ਵਿਆਹ ਆ ਗਿਆ। ਹੂੰ
ਇਹ ਵਿਆਹ ਵੀ ਤੁਹਾਡੇ ਲਾਗੇ ਹੀ ਆ ਜੀ ਇਹਨੇ।
ਹੂੰ ਜੱਸ ਦਾ ਬਈ ਮੈਂ ਉਹੀ ਗੱਲ ਕਰਾਂ, ਮੂੰਹ ਦੀ ਗੱਲ ਕੱਢ ਲਈ ਤਿੰਦਰ ਬਾਈ, ਜੱਸ ਤਾਂ ਫਿਰ ਮੇਰਾ ਗਵਾਂਢੀ ਬਣ ਗਿਆ ਉਧਰ।
ਤੁਹਾਡੇ। ਹੋਰ ਜੀ
ਜੱਸ ਤੁਹਾਡਾ ਗੁਆਂਢੀ ਬਣਾਤਾ ਸੀ।
ਹੂੰ ਹੂੰ
ਹੋਰ
ਹੂੰ
ਤੇ ਕਰਨ ਦਾ ਤਾਂ ਜਮੀ ਗਵਾਂਢੀ ਹੋ ਗਿਆ, ਕਰਨ ਦੇ
ਬਿਲਕੁਲ
ਉਹ ਠੀਕ ਹੈ
ਤਾਂ ਜ਼ਿਲ੍ਹੇ 'ਚ ਹੋਇਆ ਹੈਗਾ ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਫਿਰ ਜਸ ਆਪਣਾ ਉਮਰ ਕਿੰਨੀ ਆ ਬਾਈ ਇਹਦੀ ਜਗਦੀਪ ਵੀਰੇ?
ਯਾ ਯਾ ਇਹਦੀ ਇਹ
ਤਕਰੀਬਨ ਪੂਰੀ ਪ੍ਰੋਪਰ ਕਨਫਰਮ ਨਹੀਂ,
ਆਪਣੇ ਕੁੜੀ?
ਕਰਨਦੇਵ ਦੀ
ਜੋ ਅੰਦਾਜ਼ਾ ਸੱਤ ਅੱਠ ਸਾਲ ਦੀ ਆ ਵੀਰੇ।
ਹੂੰ
ਸੱਤ ਅੱਠ ਸਾਲ ਦੀ ਹੈ ਭਾਜੀ।
ਹਾਂ, ਜੋ
ਸੱਤ ਸੱਤ ਕੁ ਸਾਲ।
ਹਾਂਜੀ ਹਾਂਜੀ ਯਾ
ਕਨਫਰਮ ਆ ਜਿਹੜੀ ਹੈਗੀ।
ਤੇ ਨਾਮ ਬਾਈ ਜਗਦੀਪ ਇਹਦਾ?
ਕਰਨਦੇਵ ਹੈ।
ਕਰਨਦੇਵ।
ਹਾਂਜੀ ਹਾਂਜੀ ਕਿਉਂਕਿ ਦੇਵ ਸਾਹਿਬ ਦਾ ਬੱਚਾ ਹੈ ਤੇ ਕਰਨਦੇਵ ਹੀ ਸ਼ੁਰੂ ਤੋਂ ਹੈਪੀ ਨੇ ਵੀ ਇਹੀ
ਹੂੰ ਹੂੰ ਕਰਨਦੇਵ, ਮਤਲਬ ਪਿਓ ਦਾ
ਪਿੱਛੋਂ ਹੀ ਪਿੱਛੋਂ ਹੀ
ਰੱਖਿਆ ਯਾ ਯਾ
ਨਾਮ ਵੀ ਵਿੱਚ ਆ ਗਿਆ
ਚੱਲਦਾ ਆਇਆ
ਯਾ ਯਾ
ਜਗਦੀਪ ਬਾਈ। ਹਾਂ।
ਕਰਨਦੇਵ ਜੀ, ਉਹੀ ਚੱਲਦਾ ਆਇਆ, ਅਸੀਂ ਚੇਂਜ ਨਹੀਂ
ਹਾਂਜੀ ਹਾਂਜੀ ਹਾਂਜੀ
ਹੂੰ ਠੀਕ ਹੈ ਬਾਈ।
ਕੀਤਾ ਨਾ ਜੀ।
ਤੇ ਫਿਰ ਫੀਸ ਫੂਸ ਬਾਈ ਕੀ ਕਿਵੇਂ ਕਿੰਨੀ ਰੱਖੀ ਹੈ ਬਾਈ?
ਫੀਸ ਬਾਈ ਇਹਦੀ ਹੁਣ ਸਾਡੇ ਜਿੰਨੇ ਯਾਰ ਮਿੱਤਰ ਸੀਗੇ, ਉਹ ਸਗੋਂ ਮੈਨੂੰ ਕਹਿੰਦੇ ਵੀ ਆ ਕਿ ਯਾਰ ਤੂੰ ਘੋੜਾ ਤੇਰਾ ਵਧੀਆ ਆ ਤੇ ਫੀਸ ਕਾਹਤੋਂ ਘੱਟ ਰੱਖੀ ਆ।
ਹੂੰ ਹੂੰ ਹੂੰ
ਹੁਣ ਸਾਨੂੰ ਭਾਜੀ ਆਪਾਂ ਤਾਂ ਸ਼ੌਂਕੀਆ ਤੌਰ ਤੇ ਰੱਖੇ ਆ ਹਨਾ, ਤੇ ਫੀਸ ਇਹਦੀ ਫੋਰਟੀ ਵਨ ਥਾਊਸੈਂਡ ਆ, ਇਕਤਾਲੀ ਹਜ਼ਾਰ ਰੁਪਈਆ।
ਹਾਂ ਹਾਂ ਬਾਈ। ਅੱਛਾ ਬਾਈ, ਇਕਤਾਲੀ ਹਜ਼ਾਰ ਰੁਪਏ ਫੀਸ ਰੱਖੀ।
ਹਾਂਜੀ, ਬਾਕੀ
ਪਿੱਛੇ ਸਾਰੇ ਇਕਵੰਜਾ ਹਜ਼ਾਰ ਤੇ ਚੱਲਦਾ ਆਇਆ ਜੀ।
ਹੂੰ
ਹਾਂਜੀ ਪਿੱਛੇ ਪਿੱਛੇ ਹੈਪੀ ਕੋਲ ਵੀ ਪਹਿਲੋਂ ਗੁਜਰਾਤ 'ਚ ਵੀ ਸਾਰੇ ਇਕਵੰਜਾ ਹਜ਼ਾਰ ਤੇ ਚੱਲਦਾ ਰਿਹਾ।
ਹੂੰ
ਪਹਿਲੀ ਗੱਲ ਤਾਂ ਸਾਡੇ ਦੁਆਬੇ 'ਚ ਘੋੜੇ ਹੈ ਨਹੀਂਗੇ ਭਾਜੀ, ਜੇ ਹੈਗੇ ਵੀ ਆ ਬਾਹਲੇ ਵਧੀਆ ਲਾਈਨ ਦੇ ਨਹੀਂ ਹੈਗੇ।
ਹੂੰ ਇੱਧਰ। ਹੂੰ
ਹੁਣ ਸਾਨੂੰ ਮੇਨ ਇਹ ਵੀ ਆ ਕਿ ਜੇ ਕੋਈ ਦੂਰੋਂ ਆਉਂਦਾ ਵੀ ਆ ਤਾਂ ਜੇ ਕੋਈ ਬੰਦਾ ਲੋੜਵੰਦ ਆ, ਅਸੀਂ ਮਾਣ ਤਾਣ ਵੀ ਪੂਰਾ ਕਰਾਂਗੇ।
ਹੂੰ ਅੱਛਾ ਬਾਈ, ਮਤਲਬ ਚਲੋ ਬਾਈ ਫੀਸ ਦੇ ਨਾਲ ਨਾਲ ਆਪਣੇ ਕੋਲੇ ਜਿਵੇਂ ਹੁਣ ਬਾਈ ਹੁੰਦਾ ਕੀ ਹੈ, ਜਿਵੇਂ ਤੁਸੀਂ ਇੱਥੇ ਵਧੀਆ ਫਾਰਮ ਪਾਇਆ ਹੋਇਆ ਹੈ ਨਾ, ਰਹਿਣ ਦਾ ਵੀ ਜੇ ਕਿਸੇ ਭਰਾ ਨੇ ਕੋਈ ਇੱਕ ਦੋ ਰਾਤਾਂ ਰਹਿਣੀਆਂ ਆਪਦਾ, ਚਲੋ ਫਰ ਜਾਨਵਰ ਦੇ ਲੈ ਕੇ ਸਰਵਿਸ ਤੇ ਜਾਣਾ ਹਨਾ ਵਾਪਸ, ਤਾਂ ਉਹ ਆਪਣੇ ਕੋਲੇ ਹੈਗਾ ਪ੍ਰਬੰਧ?
ਹਾਂਜੀ ਹਾਂਜੀ ਭਾਜੀ, ਉਹਦਾ ਕੋਈ ਚੱਕਰ ਹੀ ਨਹੀਂ। ਹਾਂਜੀ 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 ਭਾਜੀ,
ਪ੍ਰੋਪਰ ਪ੍ਰੋਪਰ
ਹੂੰ
ਲਗਜ਼ਰੀ ਫੈਸਿਲਿਟੀ ਮਿਲੂਗੀ ਇੱਥੇ।
ਵੀਰੇ ਸਰ।
ਹੂੰ ਠੀਕ ਹੈ ਬਾਈ।
ਹਾਂਜੀ ਹਾਂਜੀ ਹਾਂਜੀ। ਕਮਰੇ ਆਪਣੇ ਕੋਲ ਹੈਗੇ ਨੇ, ਲੈਟਰਿਨ ਬਾਥਰੂਮ ਅਟੈਚ ਆ, ਕਿਚਨ ਆ, ਸਾਰਾ ਕੁਝ ਇੱਥੇ ਹੈਗਾ ਆ।
ਹੂੰ ਹੂੰ
ਈਵਨ ਡਾਕਟਰ ਦੀ ਵੀ ਫੈਸਿਲਿਟੀ ਪੂਰੀ ਆ ਭਾਜੀ, ਪੂਰੀ ਪੂਰੀ।
ਡਾਕਟਰ ਦੀ ਵੀ ਹੈਗੀ ਆ ਬਾਈ।
ਹਾਂਜੀ,
ਤੇ ਮੰਨ ਕੇ ਚੱਲੋ ਬਾਈ, ਜਿਵੇਂ ਹੁਣ ਘੋੜੀ ਕਈ ਵਾਰੀ ਕਿਸੇ ਭਰਾ ਦੀ ਡਿਮਾਂਡ ਹੁੰਦੀ ਹੈ ਵੀ ਬਾਈ ਅਸੀਂ ਤਾਂ ਗੱਭਣ ਕਰਕੇ ਹੀ ਲੈਣੀ ਆ, ਤੇ ਠੀਕ ਆ ਬਾਈ, ਉਹਦਾ ਵੀ ਆਪਣੇ ਕੋਲੇ ਹੈਗਾ ਪ੍ਰਬੰਧ।
ਕੋਈ ਨਹੀਂ, ਗੱਭਣ ਕਰਕੇ ਹੀ ਭੇਜਾਂਗੇ ਭਾਜੀ। ਹਾਂਜੀ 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 ਭਾਜੀ, ਪ੍ਰੋਬਲਮ ਹੀ ਕੋਈ ਨਹੀਂ।
ਤੇ ਹਾਂਜੀ, ਉਹਦੇ ਚਲੋ।
ਜਿਹੜਾ ਬੰਦਾ ਇੰਨੇ ਪੈਸੇ ਖਰਚਦਾ ਭਾਜੀ, ਜੇ ਗੱਲ ਬਣੇ ਵੀ ਨਾ ਹਨਾ, ਬਾਕੀ ਕਈ ਜੇ ਤਾਂ ਘੋੜੀ 'ਚ ਹੀ ਪ੍ਰੋਬਲਮ ਹੋਵੇ ਫਿਰ ਤਾਂ ਆਪਾਂ ਵੀ ਕੀ ਕਰ ਸਕਦੇ ਹਾਂ, ਰਾਈਟ ਬਈ?
ਹੂੰ ਹੂੰ ਆਪਾਂ ਵੀ ਕੀ ਕਰ ਸਕਦੇ।
ਡਾਕਟਰ ਉਹਨੂੰ ਸਲਾਹ ਦਊਗਾ ਉਸ ਹਿਸਾਬ ਨਾਲ। ਬਾਕੀ ਜੇ ਕੋਈ ਜੰਪ ਦੀ ਲੋੜ ਆ, ਜਿੰਨੇ ਵੀ ਕੋਈ ਕੋਈ ਉਹਦੀ ਕੋਈ ਭਾਜੀ ਪ੍ਰੋਬਲਮ ਨਹੀਂ ਹੈਗੀ।
ਹੂੰ ਮਸਲੇ ਵਾਲੀ ਗੱਲ।
ਅੱਜ ਕੱਲ੍ਹ ਨਾਲੇ ਅਮਰਤ ਵੀਰ ਕੀ ਨਾ, ਕੋਈ ਇੱਕ ਅੱਧਾ ਵੀਰ ਹੀ ਹੁੰਦਾ ਜੀ
ਹਾਂਜੀ ਹਾਂਜੀ
ਹੂੰ
ਹਾਂਜੀ ਹਾਂਜੀ।
ਜਿਹੜਾ ਇਹ ਗੱਲ ਕਹਿੰਦਾ ਘੋੜੀ ਗੱਭਣ ਚੈੱਕ ਪਾਸ ਨਹੀਂ। ਹਰੇਕ ਥਾਂ ਅੱਜ ਕੱਲ੍ਹ ਡਾਕਟਰ ਦੀ ਫੈਸਿਲਿਟੀ ਹੈਗੀ ਹੈ, ਪਹਿਲੇ ਜ਼ਮਾਨੇ ਹੋਰ ਸੀਗੇ।
ਹਾਂਜੀ।
ਅੱਜ ਕੱਲ੍ਹ ਜ਼ਿਆਦਾਤਰ ਤਾਂ ਵੀਰ ਇਹੀ ਆਉਂਦੇ ਵੀ ਆਪਾਂ ਇੱਕ ਜੰਪ ਹੀ ਜਾਣਾ, ਡਾਕਟਰ ਕੋਲ ਚੈੱਕ ਕਰਾ ਕੇ ਲਿਆਂਦੀ ਘੋੜੀ, ਇੱਕ ਜੰਪ ਦੇ ਕੇ ਲੈ ਜਾਣਾ ਜੀ।
ਹੂੰ ਹੂੰ ਜੰਪ ਤੇ ਲੈ
ਤੇ ਉਹ ਹਰੇਕ ਨੂੰ ਪਤਾ ਸਾਡੇ ਕੋਲ ਛੱਡੂਗਾ ਤਾਂ ਛੱਡ ਦੇਵੇ, ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ, ਖਰਚਾ ਹੀ ਪੈਣਾ ਅਗਲੇ ਨੂੰ ਜੀ। ਠੀਕ ਹੈ ਜੀ, ਜੋ
ਹੂੰ ਖਰਚਾ ਪੈਣਾ ਉਹ ਬਾਈ, ਚਲੋ
ਯਾ ਯਾ ਯਾ।
ਡਾਕਟਰ ਦੀ ਫੀਸ ਆ, ਜੋ ਰਹਿਣ ਦਾ ਪੈ ਜਾਊਗਾ ਸਾਰਿਆਂ ਨੂੰ ਵੀ।
ਹਨਾ ਉਹਦਾ ਉਹ ਫਿਰ ਜਾ ਹੋ ਜਾਂਦਾ, ਕਿਉਂਕਿ ਬਾਈ ਜਾਨਵਰ ਹੂੰ ਉਹਦਾ ਕੋਈ ਨਹੀਂ।
ਹਾਂ, ਜੇ ਕਿਸੇ ਨੇ ਕੋਈ ਪੰਜ ਸੱਤ ਦਿਨ ਰੱਖਣੀ ਆ, ਉਹਦਾ ਤਾਂ ਕੋਈ ਇਸ਼ੂ ਨਹੀਂ ਬੰਦਾ ਹਰ ਕੋਈ ਸਾਂਭ ਲੈਂਦਾ, ਕੋਈ ਇਸ਼ੂ ਨਹੀਂ ਹੈਗਾ ਵੀ ਇੰਨਾ ਤਾਂ ਨਾਰਮਲ।
ਹਾਂਜੀ, ਜੇ ਦੇਖੀ ਤਾਂ ਬਾਈ ਪੰਜ ਚਾਰ ਸੌ ਰੁਪਏ ਦਾ ਤਾਂ ਜਾਨਵਰ ਖਾਂਦਾ ਹੀ ਆ ਬਾਈ ਹਨਾ, ਜਿੱਦਾਂ ਹਰਾ ਦਾਣਾ ਵੀ ਪਾਵਾਂਗੇ ਆਪਾਂ।
ਬਿਲਕੁਲ ਬਿਲਕੁਲ ਬਿਲਕੁਲ, ਉਹਦਾ ਕੀ ਅਗਲੇ ਨੂੰ ਖਰਚਾ ਪੈ ਜਾਂਦਾ, ਕੋਈ ਸਾਨੂੰ ਕੋਈ ਦਿੱਕਤ ਨਹੀਂ।
ਹੂੰ
ਸਾਡੇ ਕੋਲ ਤਾਂ ਹਰ ਕੁਝ ਬੰਦੇ ਰੱਖੇ ਆ, ਕੋਈ ਟੈਨਸ਼ਨ ਨਹੀਂ ਕਿਸੇ ਤਰ੍ਹਾਂ ਦੀ ਵੀ ਆਪ ਮੁੜ ਕੇ ਕੇਅਰ ਰਹਿੰਦੇ ਆ।
ਹੂੰ
ਜੇ ਹੁਣੇ ਬਾਹਰ ਵੀ ਚੱਲ ਜਾਂਦਾ, ਕੈਮਰੇ ਵਗੈਰਾ ਲੱਗੇ, ਆਨਲਾਈਨ ਚੱਲਦੇ ਰਹਿੰਦੇ ਫੋਨ ਤੇ। ਇਹ ਪਹਿਲੇ ਟਰੱਕਾਂ ਦੇ ਵਿੱਚ ਕੈਮਰੇ ਲਾਈ ਰੱਖਦੇ, ਕਰਦੇ ਵੀ ਕੁਝ ਨਹੀਂ ਹੈਗੇ ਇੱਥੇ।
ਹੂੰ ਹੂੰ ਹਾਂ ਬਾਈ, ਇਹ ਮੈਂ ਜਿਵੇਂ ਬਾਈ ਦੱਸੀ ਜਾਂਦਾ, ਕਹਿੰਦਾ ਬਾਈ ਬਸ ਜਾਨਵਰ ਦੇਖ ਲਏ, ਤੁਹਾਡੀਆਂ ਵੀਡੀਓ ਦੇਖ ਲਈਆਂ, ਐਂ ਕਹਿੰਦਾ ਟਾਈਮ ਪਾਸ ਹੋਈ ਜਾਂਦਾ।
ਚੌ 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 ਚੌਂਕੜੀ ਮਾਰ ਕੇ ਸੀਟ ਤੇ ਬਹਿ
ਅਸੀਂ ਨਾ
ਹੂੰ ਹਾਂਜੀ।
ਜਾਂਦੇ ਤੇ ਐਸ ਤੇ ਲਾ ਲੈਂਦੇ।
ਹੂੰ
ਜਦੋਂ ਇੱਥੇ ਨਾ ਘੋੜੇ ਰਾਈਡ ਕਰਦੇ ਹੁੰਦੇ ਆ ਆਪਾਂ, ਤਾਂ ਚਲੋ ਬਾਹਰ ਉੱਥੇ ਟਰੱਕ ਤੇ ਹੋਈਦਾ।
ਹਾਂ ਹਾਂ ਬਾਈ।
ਇਹ ਨਾ ਜਦੋਂ ਘੋੜੇ ਤੇ ਜਿਹੜਾ ਰਾਈਡ ਕਰਦਾ ਹੁੰਦਾ, ਜਦੋਂ ਕੈਮਰੇ ਤੇ ਆਪਾਂ ਵੀਡੀਓ ਕਾਲ ਤੇ ਹੁੰਦੇ ਆ, ਘੋੜੇ ਦੇ ਵਿੱਚ ਦੀ ਵਿਊ ਜਾਂਦਾ ਹੁੰਦਾ ਕੰਨ, ਉਹ ਆਪ ਨੂੰ ਵੀ ਇਦਾਂ ਹੀ ਫੀਲ ਹੁੰਦਾ ਕਿ ਆਪਾਂ ਵੀ ਘੋੜੇ ਤੇ ਚੜੇ, ਕਿਉਂਕਿ ਵਿਊ ਸੇਮ ਆਉਣ ਦਿਆ ਹੁੰਦਾ ਨਾ ਉਹ ਕੰਨਾਂ ਦੇ ਵਿੱਚ ਦੀ।
ਹੂੰ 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 ਹੂੰ
ਤੇ ਇੱਥੇ ਹੀ ਭਾਜੀ ਧਿਆਨ ਇੱਧਰ ਹੀ ਹੁੰਦਾ, ਸੱਚੀ ਦੱਸਾਂ।
ਬਾਕੀ
ਹੂੰ ਸਹੀ ਗੱਲ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਅਮਰਜੀਤ ਵੀਰ ਦਾ ਲਾਗੇ ਪਿੰਡ ਹੈਗਾ ਜੀ, ਮੇਰਾ ਵੀ ਲਾਗੇ ਗੇੜਾ ਵੱਜਦਾ ਰਹਿੰਦਾ, ਅਮਰਜੀਤ ਵੀਰ ਦਾ ਲਾਗੇ ਹੈਗਾ।
ਬਾਕੀ ਹਾਂਜੀ ਬਾਈ, ਤੁਹਾਡਾ ਵੀ ਮੇਰੇ ਖਿਆਲ ਨੇੜੇ ਹੀ ਰਹਿ ਗਿਆ ਇੱਥੋਂ ਪਿੰਡ ਹੈ ਨਾ?
ਹਾਂ, ਤੇ ਬਾਕੀ ਇੱਥੇ ਆ ਧੋਨੀ ਵੀਰ, ਆਪਾਂ ਹੁਣ ਤਾਂ ਚਲੋ ਅਹ ਸਰਦਾਰ ਬਣ ਗਿਆ।
ਹੂੰ।
ਪਹਿਲਾਂ ਮੋਢਾ ਕਾਕਾ ਦਾ ਘੋਨੀ ਨਾਂ ਰੱਖਿਆ ਸੀ, ਹੁਣ ਤਾਂ ਆਪਾਂ ਮਨਿੰਦਰ ਕਹਿਣਾ ਪੈਂਦਾ ਜੀ, ਮਾਣ ਦੇਣਾ ਪੈਂਦਾ, ਸਰਦਾਰ ਬਣ
ਹੂੰ ਹੂੰ ਠੀਕ ਹੈ ਬਾਈ। ਹੂੰ
ਹਾਂਜੀ ਹਾਂਜੀ ਹਾਂਜੀ
ਗਿਆ।
ਤੇ ਫਿਰ ਬਾਈ ਹਾਂਜੀ
ਇਹ ਇੱਥੇ ਦੇਖ ਲੈਂਦਾ ਜੀ, ਮਗਰ ਇਹ ਇੰਦੂ ਵੀਰ ਹੈਗਾ, ਮਗਰ ਇਹ
ਹਾਂ,
ਹੂੰ ਮਤਲਬ ਬਾਈ ਜ- ਜਸਦੀਪ ਤੇ ਆਪਣਾ ਜ- ਜਗਵੀਰ ਜਦੋਂ ਚਲੇ ਜਾਂਦੇ ਆ ਬਾਹਰ ਤਾਂ ਬਾਈ ਇੱਥੇ ਆਪਣਾ ਕੋਨੀ ਬਾਈ ਦੇਖ ਇੰਦੂ।
ਦੇਖ ਲੈਂਦਾ ਜੀ ਇੱਥੇ। ਵਧੀਆ ਜਣਾ ਜੀ। ਕੋਨੀ ਤੇ ਇੰਦੂ ਵੀਰ ਦੋਨੇ ਜਣੇ ਇਹ ਵਧੀਆ। ਤੀਜਾ ਮੁੰਡਾ ਇਹ ਵੀ ਪਿੰਡੋਂ ਹੀ ਆ
ਪ੍ਰੀਤ ਆ,
ਠੀਕ ਹੈ ਬਾਈ।
ਤੇ ਵਧੀਆ ਵਿਚਾਰੇ, ਸਾਰੀ ਟੀਮ ਵਰਕ ਆ।
ਪ੍ਰੀਤ ਮੁੰਡਾ ਵੀ ਬਹੁਤ ਵਧੀਆ। ਹਾਂਜੀ,
ਚਾਅ ਹੀ ਬੜਾ ਸੁੱਖ ਤੇ ਤਕਰੀਬਨ ਪਿੰਡ 'ਚ ਪਹਿਲੀ ਵਾਰ ਰੱਖੇ ਆ ਜੀ।
ਹੂੰ
ਤੇ ਇੱਕ ਜਗਵੀਰ ਦਾ ਵਿਹਾਰ ਇਦਾਂ ਦਾ ਵੀ ਸਾਰਿਆਂ ਨਾਲ ਪਿਆਰ ਬੜਾ।
ਹੂੰ
ਸ਼ਾਮ ਨੂੰ ਡੇਲੀ ਮਹਿਫਲ ਲੱਗਣੀ ਹੁੰਦੀ ਜੀ ਇੱਥੇ, ਵੀ ਕੋਈ ਦਿਨ ਇਦਾਂ ਦਾ ਸੁੱਕਾ ਨਿਕਲਦਾ ਹੋਊਗਾ ਇੱਥੇ ਮਹਿਫਲ ਨਾ ਲੱਗਦੀ ਹੋਵੇ ਜੀ।
ਹੂੰ ਹੂੰ
ਤੇ ਵਧੀਆ ਰੌਣਕ ਮੇਲਾ ਲੱਗਾ ਰਹਿੰਦਾ ਜੀ ਇੱਥੇ।
ਹੂੰ ਚਲੋ ਬਾਈ, ਇਹਨਾਂ ਨਾਲ ਭਰਾ ਇਕੱਠੇ ਹੋ ਜਾਂਦੇ, ਸਾਰਾ ਸਿਸਟਮ ਹੀ ਬਣ ਜਾਂਦਾ ਹਨਾ।
ਬਿਲਕੁਲ।
ਗੱਲ ਇਦਾਂ ਆਪਾਂ ਮਿੰਟ ਮਿੰਟ ਵੀ ਵੇਸਟ ਨਹੀਂ ਕਰੀਦਾ, ਕਿਉਂਕਿ ਸਾਡੇ ਕੋਲ ਟਾਈਮ ਹੀ ਉਨਾ ਗਿਆ, ਉੱਥੇ ਟਰੱਕ ਵੀ ਵਾਜਾਂ ਮਾਰਦੇ ਆ ਨਾ।
ਹੂੰ ਹਾਂਜੀ। ਹੂੰ ਹਾਂ ਬਾਈ, ਫਿਰ ਉਹੀ ਉਹੀ ਗੱਲ ਆ, ਘੋ- ਘੋੜੇ ਇੱਥੇ ਵੀ ਆ ਤੇ ਘੋੜੇ ਉੱਥੇ ਵੀ ਆ, ਤੇ ਰੱਖੇ ਉਹ ਵੀ ਬਾਈ ਸ਼ੌਂਕ ਨਾਲ ਹੀ ਆ।
ਹਾਂ, ਅਹ ਘੋੜੇ ਉੱਥੇ ਵੀ ਆ ਆ ਆ ਉਹ ਵੀ ਸ਼ੌਂਕ ਨਾਲ ਰੱਖੇ ਭਾਜੀ।
ਹੂੰ ਤੇ ਫਿਰ ਬ- ਜਗਵੀਰ ਵੀਰੇ, ਜਿਵੇਂ ਹੁਣ ਤੁਸੀਂ ਚਲੋ ਉਧਰ ਵਗ ਗਏ ਤੇ ਇੱਥੇ ਫਿਰ ਬਾਈ ਵਰਗੇ ਸੰਭਾਲਦੇ ਸਾਰਾ, ਤੇ ਸੰਪਰਕ ਨੰਬਰ ਵਗੈਰਾ ਆਪਾਂ ਤੁਹਾਡਾ ਵੀ ਤੇ ਬਾਈ ਵਰਗਿਆਂ ਦਾ ਵੀ, ਚਲੋ ਉਹਦਾ ਫਿਰ ਹਿਸਾਬ ਨਾਲ ਹੋ ਜਾਊਗਾ।
ਹਾਂਜੀ, ਪੂਰਾ ਪੂਰਾ ਜੀ। ਹਾਂਜੀ ਹਾਂਜੀ, ਜ਼ਰੂਰ, ਉਹ ਆਪਾਂ ਦੇ ਦਾਂਗੇ। ਹਾਂਜੀ ਹਾਂਜੀ।
ਤੇ ਬਾਕੀ ਬਾਈ ਫਿਰ ਘੋੜੀਆਂ ਫਿਰ ਨਾਲ ਕਿੰਨੀਆਂ ਰੱਖੀਆਂ ਨੇ?
ਇਹ ਆਪਣੇ ਕੋਲ ਤਿੰਨ ਘੋੜੀਆਂ ਆ।
ਹੂੰ
ਹਾਂਜੀ, ਆਹ ਪਹਿਲੀ ਘੋੜੀ ਆ ਆ ਜਿਹਦੇ ਕਹਿ ਲਓ ਪੈਰਾਂ ਪਿੱਛੇ ਸਾਰਾ ਫਾਰਮ ਭਰਿਆ ਆ।
ਠੀਕ ਹੈ ਬਾਈ, ਇਹ ਪਹਿਲੀ ਘੋੜੀ ਲਿਆਂਦੀ ਸੀ?
ਹਾਂਜੀ ਹਾਂਜੀ, ਇਹ ਇਹ ਵਾਲੀ ਜਿਹੜੀ ਬਲੈਕ ਆ, ਬਲੇਜ਼ ਵਾਲੀ, ਇਹ ਘੋੜੀ ਆਪਾਂ ਨੂੰ ਸਤਵੀਰ ਭਾਜੀ ਨੇ ਦਿੱਤੀ ਹੈ, ਜਨਾਲੇ ਵਾਲੇ ਨੇ।
ਹੂੰ ਠੀਕ ਹੈ ਬਾਈ। ਹੂੰ ਠੀਕ ਹੈ ਬਾਈ।
ਇਹ ਤਾਂ ਮੈਂ ਵੇਚ ਵੀ ਦੇਣ ਲੱਗਾ ਸੀ, ਇਹ ਕਹਿੰਦਾ ਪਹਿਲੀ ਕੁੜੀ ਹੈ, ਨਹੀਂ
ਹਾਂਜੀ ਹਾਂਜੀ। ਇਹ
ਹੂੰ
ਵੇਚਣੀ।
ਤਾਂ ਕਹਿੰਦੇ ਆ ਪੈਸੇ ਚੰਗੇ ਮਿਲਦੇ ਆ, ਵੇਚ ਦਈਏ। ਮਿਲਦੇ ਵੀ ਬਹੁਤ ਵਧੀਆ ਸੀਗੇ।
ਹੂੰ ਹੂੰ
ਤੇ ਸੂਰਿਆਵੰਸ਼ ਤੋਂ ਇਹ ਸੱਤ ਮਹੀਨੇ ਦੀ ਗੱਭਣ ਆ, ਤਿੰਦਰ ਵਾਲੇ ਸੂਰਿਆਵੰਸ਼ ਤੋਂ, ਕਿਉਂਕਿ ਉਹ ਵੀ ਸਾਨ ਘੋੜਾ ਤਕੜਾ ਆ, ਮਾਰਕਿੰਗ ਦੋਨਾਂ ਦੀ ਸੇਮ ਆ।
ਠੀਕ ਹੈ ਬਾਈ। ਹੂੰ ਮਾਰਕਿੰਗ ਸੇਮ।
ਪੈਸੇ ਸੋਹਣੇ ਮਿਲਣੇ, ਕਹਿੰਦੇ ਵੇਚ ਦਈਏ। ਮੈਂ ਕਿਹਾ ਯਾਰ ਪਹਿਲੀ ਘੋੜੀ ਆ, ਦੇਣੀ ਨਹੀਂ ਹੈਗੀ, ਕਿ ਇਹਦੇ ਕਰਮਾਂ ਪਿੱਛੇ ਹੀ ਕਹਿ ਲਓ ਕਿ ਸਾਰਾ ਫਾਰਮ ਭਰਿਆ ਆ ਤੇ ਆਪਾਂ ਵੀ ਖੁਸ਼ ਰਹਿਣ ਲੱਗ ਪਏ ਆ।
ਹੂੰ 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 ਫਿਰ ਬਾਈ ਉਹ ਉਹੀ ਆਪਾਂ ਆਪਣੀ ਇੱਕ ਦ- ਜ- ਆਮ ਸਟ੍ਰੈਟਜੀ ਹੁੰਦੀ ਆ ਵੀ ਆਪਣੇ ਲੋਹਾ ਚੰਗਾ ਆ ਗਿਆ ਯਾਰ ਘਰੇ ਹਨਾ, ਜਾਂ ਵੀ ਆਹ ਲੋਹਾ ਮਾੜਾ ਆ ਗਿਆ ਆਪਾਂ ਕਹਿ ਦਿੰਦੇ ਆ, ਉਵੇਂ ਆਪਣੀ ਸੋਚਣੀ ਹੁੰਦੀ ਵੀ ਜਾਨਵਰ ਚੰਗਾ ਆ ਗਿਆ ਬਾਈ, ਉਹ ਜਾਨਵਰ ਨੇ ਆਪਣਾ ਫਾਰਮ ਭਰਤਾ।
ਸਹੀ ਗੱਲ, ਸਹੀ ਗੱਲ, ਸਹੀ ਗੱਲ, ਸਹੀ ਗੱਲ। ਆ, ਨਹੀਂ ਭਰਤਾ ਭਰਤਾ, ਸਹੀ ਗੱਲ। ਮੈਂ ਪਹਿਲਾਂ ਸੁਣਦਾ ਹੁੰਦਾ ਸੀ, ਵੀਡੀਓ 'ਚ ਵੀ ਸੁਣੀਦਾ ਸੀ, ਪਰ ਨਹੀਂ ਵਾਕਈ ਭਾਜੀ ਫਰਕ ਹੈਗਾ।
ਹੂੰ ਇਹ ਹੂੰ ਫਰਕ ਹੈਗਾ ਬਾਈ।
ਹਾਂਜੀ ਹਾਂਜੀ। ਬਾਕੀ ਘੋੜੀ ਸ਼ਕੀਨ ਇੰਨੀ ਜ਼ਿਆਦਾ ਆ, ਉਹਦਾ ਕੱਦ, ਕੰਨ ਕਨੌਤੀ, ਫੇਸ ਤਾਂ ਇੰਨਾ ਛੋਟਾ ਆ ਨਾ, ਕਈ ਵਾਰੀ ਇਦਾਂ ਹੁੰਦਾ ਆ ਕਿ ਆਪਾਂ ਗਲ 'ਚ ਪਟਾ ਟਾਈਟ ਕਰਕੇ ਵੀ ਪਾਇਆ ਹੁੰਦਾ ਨਾ, ਤਾਂ ਵੀ ਮੂੰਹ ਥਾਣੀ ਲੱਥ ਜਾਂਦਾ,
ਹੂੰ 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 ਹੂੰ
ਹੈਗੀ ਇਹ ਚਾਰ ਦੰਦ ਅਹ, ਬਛੇਰੀ ਆ ਹਜੇ ਆਪ,
ਇੰਨਾ ਛੋਟਾ ਫੇਸ ਆ।
ਠੀਕ ਹੈ ਬਾਈ, ਚਾਰ ਦੰਦ। ਤੇ ਹਾਈਟ ਕਿੰਨੀ ਹੈ ਬਾਈ ਜਗਵੀਰ ਦੀ?
ਘੋੜੀ ਕਾਹਦੀ ਆ, ਚਾਰ ਦੰਦ ਹੈ। ਹਾਈਟ
ਇਹਦੀ ਬਾਹਠ ਹਾਈਟ ਆ ਜੀ।
ਬਾਹਠ ਬਾਹਠ।
ਹਾਂਜੀ, ਬਾਹਠ ਪਲੱਸ ਹੀ ਕਹਿ ਲਓ।
ਬਾਹਰ ਤੋਂ ਉੱਪਰ ਹੀ ਕਰੂਗੀ।
ਹੂੰ
ਹਾਂਜੀ, ਬਾਹਠ ਤੋਂ ਇੱਕ ਸੂਤ ਵੀ ਘੱਟ ਨਹੀਂ ਹੈਗੀ।
ਠੀਕ ਹੈ ਬਾਈ, ਤੇ ਰਾਈਡਿੰਗ ਰੂਡਿੰਗ ਬਾਈ ਫਿਰ ਕਰ ਦਿੰਦੇ ਤੇ?
ਹਾਂਜੀ ਹਾਂ, ਪੂਰੀ ਕਰੀਦੀ ਇਹਨਾਂ ਤੇ ਵੀ ਜੀ, ਰੈਲੀਆਂ ਕਰਤੀਆਂ ਜਿੱਦਣ ਦੇ ਆਏ ਆ।
ਹੂੰ <laughs> ਰੈਲੀਆਂ ਕਰਤੀਆਂ ਫਿਰ।
ਆਪ ਹੀ ਰੈਲਾ ਹੋ ਗਿਆ, ਦਸ ਕਿਲੋ ਭਾਰ
ਸਹੀ ਗੱਲ, ਸਹੀ ਗੱਲ।
ਹੂੰ ਅੱਛਾ ਬਾਈ,
ਘਟ ਗਿਆ ਜੀ ਜਿੱਦਾਂ ਦਾ ਆਇਆ।
ਨਹੀਂ, ਅੱਠ ਅੱਠ ਕੁ ਕਿਲੋ ਘਟਿਆ।
ਭਾਰ ਦਾ ਅੱਠ ਅੱਠ ਦਾ ਅੱਠ ਵੀ ਬਹੁਤ ਹੋ ਜਾਂਦਾ ਬਾਈ ਜਗਵੀਰ ਨਾ।
ਅੱਠ ਕਿਲੋ ਥੋੜਾ ਜਿਹਾ ਜੀ, ਮਰਿਆ
ਆ
ਹੂੰ
ਨਹੀਂ ਆਕੜਿਆ ਉਹ ਹਿਸਾਬ ਹੋਇਆ ਵੀ।
ਹੂੰ
ਨਹੀਂ, ਜੇ ਉਹਦਾ ਦੋ ਚਾਰ ਮਹੀਨੇ ਹੋਰ ਰਹਿ ਜਾਈਏ ਤਾਂ ਫਿੱਟ ਹੋ ਜਾਂਗੇ।
ਹਾਂ ਬਾਈ, ਬਾਕੀ ਗੱਲ ਬਾਕੀ ਬਾਈ ਜਿਹੜੀ ਆਹ ਰਾਈਡਿੰਗ ਕਰਨੀ ਹੈ ਨਾ ਬਾਈ, ਇਹਦਾ ਬੰਦੇ ਨੂੰ ਹੀ ਫਿੱਟ ਕਰ ਦਿੰਦੀ ਆ।
ਸਹੀ ਗੱਲ, ਸਹੀ ਗੱਲ। ਇਹ ਵਾਕਈ ਬਹੁਤ ਜ਼ਿਆਦਾ ਫਰਕ ਹੈ।
ਹੂੰ
ਜਿੱਦਣ ਅਸੀਂ ਰਾਈਡਿੰਗ ਕਰਨੀ ਸਟਾਰਟ ਵੀ ਕੀਤੀ ਆ ਨਾ, ਦੋ ਦਿਨਾਂ ਬਾਅਦ ਸਾਰਾ ਸਰੀਰ ਦੁਖਦਾ ਸੀਗਾ, ਤੇ ਪਰ ਅਸੀਂ ਛੱਡੀ ਨਹੀਂ ਕਰਨੀ, ਫਿਰ ਹੌਲੀ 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 ਸਹੀ ਹੋ ਗਿਆ, ਸੈੱਟ ਹੋ ਗਿਆ।
ਹੂੰ ਹਾਂਜੀ। ਹੂੰ ਉਹ ਉਹ ਜਿੰਮ 'ਚ ਜਾ ਕੇ ਤਾਂ ਜਗਬੀਰ ਬਾਈ ਹੁਣ ਆਪਾਂ ਲੱਤਾਂ ਦੀ ਐਕਸਰਸਾਈਜ਼ ਕਰ ਲਾਂਗੇ ਇੱਕ ਦਿਨ 'ਚ, ਆਪਾਂ ਇੱਕ ਦਿਨ ਆਪਾਂ ਚੱਲ ਡੌਲੇ ਬਣਾ ਲਾਂਗੇ ਹਨਾ, ਚੈਸਟ ਲਾ ਲਾਂਗੇ, ਇਹਦੇ ਤੇ ਸਾਰਾ ਕੁਝ ਹੀ ਲੱਗ ਜਾਂਦਾ ਬਾਈ।
ਹਾਂਜੀ ਯਾਰ, ਇਹਦੇ ਇਹਦੇ ਵਿੱਚ ਹੀ ਸਾਰਾ ਕੁਝ।
ਬਿਲਕੁਲ। ਹੂੰ
ਕਾਰਡੀਓ ਤਾਂ ਮੇਨ, ਜਿੱਦਾਂ ਕਹਿੰਦੇ ਕਾਰਡੀਓ ਕਰੀਏ, ਕਾਰਡੀਓ ਦਾ ਇਹ ਸਾਰਾ ਸਰੀਰ ਦੀ ਜਦੋਂ ਸ਼ੇਕ ਹੋਈ ਜਾਣਾ ਹਨਾ, ਫਿਰ ਐਨ ਪੂਰਾ ਬੰਦਾ ਰਹਿੰਦਾ ਵੀ ਤਣ ਕੇ ਆ।
ਹੂੰ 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 ਤਣਕੇ ਰਹਿੰਦਾ।
ਤੇ ਯਾ ਯਾ ਯਾ
ਉਹ ਕਹਿੰਦੇ ਨਾ ਬਾਈ ਕੋ ਜਿਹੜਾ ਬੰਦਾ ਸਵਾਰੀ ਕਰਦਾ ਉਹਦਾ ਢਿੱਡ ਨਿਕਲਿਆ ਨਾ ਮਿਲੂਗਾ।
ਨਹੀਂ ਮਿਲੂਗਾ ਨੇ।
ਹੂੰ ਤੇ ਬਾਈ ਫਿਰ ਆਹ ਦੂਜਿਆਂ ਵੀ ਸਵਾਰੀ ਵਾਸਤੇ ਰੱਖੀਆਂ ਕਿ ਮਾੜਾ ਮੋਟਾ ਸੇਲ ਵਗੈਰਾ ਦਾ ਵੀ ਹੈਗਾ ਗਾ ਕੋਈ?
ਦੂਜਿਆਂ ਵੀ ਨਹੀਂ ਨਹੀਂ ਸੇਲ ਦਾ ਤਾਂ ਕੋਈ ਨਹੀਂ ਹੈਗਾ ਜੀ ਆਪਣੇ ਕੋਲ, ਜਿੱਦਣ ਦੀਆਂ ਲਿਆਂਦੀਆਂ ਉਦਣ ਦੀਆਂ ਆਪਣੇ ਕੋਲ ਹੀ ਆ।
ਹੂੰ
ਸਗੋਂ ਬਹੁਤ ਵਾਰੀ ਬੰਦੇ ਕਹਿ ਵੀ ਹਟਿਆ ਕਿ ਆ ਸਾਰੀਆਂ ਵਾਰੀ ਕਹਿ ਹਟਿਆ।
ਹੂੰ ਹੂੰ
ਹੁਣ ਆਹ ਅਬਲਕ ਘੋੜੀ ਆ, ਇਹ ਤਿੰਦਰ ਤੋਂ ਮੈਂ ਜਿੱਦ ਕਰ ਕਰਕੇ ਲੈ ਕੇ ਆਂਦੀ, ਇਹ ਦਿੰਦਾ ਨਹੀਂ ਸੀਗਾ।
ਠੀਕ ਆ, ਇਹ ਬਾਈ ਤੰਦਰ ਕੋਲ ਖੜੀ ਸੀ।
ਬਾਈ ਤਿੰਦਰ ਕੋਲ ਖੜੀ ਸੀਗੀ ਤੇ ਇਹ ਇਹ ਕਵੇ ਮੈਂ ਦੇਣੀ ਨਹੀਂ, ਮੈਂ ਕਿਹਾ ਮੈਂ ਤਾਂ ਲੈ ਕੇ ਜਾਣੀ ਆ।
ਹੂੰ ਹੂੰ
ਇਹ ਘੋੜੀ ਇੰਨੀਆਂ ਇਹਦੀ ਇਹਦੀ ਲੈਂਥ ਬਹੁਤ ਲੰਬੀ ਆ, ਵੇਲ ਬਹੁਤ ਲੰਬੀ ਆ ਘੋੜੀ ਦੀ, ਫਿਰ ਬਰੀਕੀਆਂ 'ਚ ਬਹੁਤ ਆ।
ਹੂੰ ਹਾਂਜੀ ਬਾਈ।
ਇਹ ਆਪਣੇ ਵਾਲੇ ਕਰਨਦੇਵ ਤੋਂ ਅ, ਗੱਭਣ ਆ ਘੋੜੀ।
ਹੂੰ ਅੱਛਾ ਵੀਰੇ।
ਹਾਂਜੀ, ਅਜੇ ਚੈੱਕ ਪਾਸ ਨਹੀਂ ਹੋਈ ਹੈਗੀ, ਥੋੜੇ ਦਿਨ ਹੀ ਹੋਏ ਮੇਟ ਕਰਾਈ ਨੂੰ।
ਹੂੰ ਹਾਂਜੀ।
ਤੇ ਬਾਕੀ ਜਿਹੜੀ ਇਹ ਆਪਣੇ ਆ ਅ, ਪਿੱਛੇ ਲਾਲ ਘੋੜੀ ਖੜੀ ਆ, ਇਹ ਵੀ ਕਰਨਦੇਵ ਤੋਂ ਆ।
ਹੂੰ ਠੀਕ ਆ ਬਾਈ।
ਹਾਂਜੀ ਹਾਂਜੀ, ਇਹ ਘੋੜੀ ਦੀ ਵੀ ਹਾਈਟ ਬਹੁਤ ਹੈ, ਇਹ ਤਰੇਹਠ ਪਲੱਸ ਹਾਈਟ ਹੈ ਘੋੜੀ ਦੀ।
ਇਹ ਵੀ ਕਰਨ ਦੇ ਵੀ ਛੱਡਿਆ ਹੋਇਆ।
ਹਾਂਜੀ ਹਾਂਜੀ ਹਾਂਜੀ, ਇਹਦੇ ਨੁਕਰਾ ਵੀ ਅ, ਰੱਖ ਸਕਦੇ ਹਾਂ।
ਹੂੰ
ਫਿਰ ਮੈਂ ਕਿਹਾ ਜਦ ਆਪਣੇ ਕੋਲ ਸਟਾਲੀਅਨ ਆ ਤੇ ਫੇਰ ਹੁਣ ਬਾਹਰ ਨਾ ਹੀ ਜਾਈਏ।
ਹੂੰ ਸਹੀ ਗੱਲ ਆ ਬਾਈ। ਤੇ ਨੁਕਰਾ ਦਾ ਆਪਾਂ ਆਪਣੇ ਬਾਈ ਕੋਲ ਹੈਗਾ, ਚਾਹੇ ਮਾਰਵਾੜੀ ਤੇ ਛੱਡ ਦਈਏ ਹੁਣ ਤਾਂ, ਜਦੋਂ ਨੁਕਰੇ ਦਾ ਟੇਸਟ ਹੋ ਗਿਆ ਤੰਦਰ ਕੰਨੀ ਵਗ ਜਾਂਗੇ।
ਅ, ਨਹੀਂ ਉਹ ਫਤਿਹ ਉਹ ਫਤਿਹ ਫਤਿਹ ਹੈਗਾ ਆਪਣੇ ਕੋਲ। ਯਾ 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 ਯਾ
ਹੈਂ। ਹੂੰ
ਉਹੀ ਉਹੀ ਸ਼ੁਗਲ ਚੱਲਦਾ ਹੀ ਹੈ ਕਿ ਮੈਨੂੰ ਕਦੇ
ਨਹੀਂ ਨਹੀਂ, ਫਤਿਹ ਆਪਣੇ ਕੋਲ ਘੋੜਾ ਬਹੁਤ ਸੋਹਣਾ ਘੋੜਾ ਆ ਯਾ।
ਹਾਂਜੀ।
ਕਹਿੰਦਾ ਨੁਕਰਾ ਲੈ ਲੈਣਾ, ਮੈਂ ਯਾਰ ਘਰ ਘੋੜਾ ਹੈਗਾ, ਬੱਚੇ ਲੈ ਲਓ ਤੁਸੀਂ ਵੀ, ਉਹ ਮੈਨੂੰ ਸਬਰ ਅਮਰਜੀਤ ਵੀਰ ਵੀ ਟੋਕ
ਹੂੰ
ਉਹ ਅਸੀਂ ਵੀ ਤਾਂ ਹੀ ਅ, ਹੁਣ ਇਹ ਤੋਂ ਆਪਾਂ ਕਰਨਦੇਵ ਤੋਂ ਕਰਾਤੀ ਹੈ ਗੱਬਣ, ਕਿ
ਦਿੰਦਾ।
ਹੂੰ
ਆਪਣੇ ਕੋਲ ਆਪਸ਼ਨ ਹੈਗੀ ਆ, ਉਹਨਾਂ ਕੋਲ ਹੁੰਦੇ ਹੀ ਆ ਬਥੇਰੇ ਅਮਰਜੀਤ ਭਾਜੀ ਕੋਲ, ਕਿਉਂਕਿ ਫਤਿਹ ਤਿੰਦਰ ਕੋਲ ਹੈਗਾ ਆ, ਸਾਨੂੰ ਉਹਦੇ ਨਾਲ ਹੁੰਦਾ ਕਿ ਬਸ਼ੇਰੇ ਬਸ਼ੇਰੀਆਂ ਜਦੋਂ ਮੂਡ ਕਰੂਗਾ ਤੇ ਆਪਾਂ ਰੱਖ ਲਾਂਗੇ ਕੋਈ ਨਾ ਕੋਈ।
ਹਾਂਜੀ ਬਾਈ। ਹੂੰ
ਇਹ ਹਾਲ ਦੀ ਘੜੀ ਸਾਨੂੰ ਇਹੀ ਆ ਕਿ ਮਾਰਵਾੜੀ ਦੇ ਵਿੱਚ ਹੀ ਰੱਖਣੇ ਆ।
ਹੂੰ ਸਹੀ ਗੱਲ ਆ ਬਾਈ। ਮਾਰਵਾੜੀ ਚ ਹੀ ਵੀ ਚਲੋ ਨੁਕਰੇ 'ਚ ਵੀ ਹੌਲੀ ਹੌਲੀ ਬਾਈ ਕਰਾ, ਜਦੋਂ ਇੱਧਰ ਬ- ਬ- ਮਾੜਾ ਮੋਟਾ ਪ੍ਰਸਿੱਧੀ ਮਿਲ ਗਈ ਹਨਾ, ਉਦੋਂ ਨੁਕਰੇ ਕੰਨੀ ਵੀ ਹੋਇਆ ਜਾਊਗਾ ਚਲੋ ਹਨਾ।
ਹਾਂਜੀ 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 ਯਾ ਯਾ
ਤੇ ਮੇਰਾ ਏਰੀਆ ਮੇਰੇ ਮੇ- ਜਿਹੜਾ ਮੇਰੇ ਵਾਲਾ ਏਰੀਆ ਜ਼ਿਆਦਾ ਬਾਈ ਉਹ ਉਹ ਨੁਕਰੇ ਕੰਨੀ ਵੱਧਦਾ, ਉਹ ਨੁਕਰੇ ਕੰਨੀ ਵੱਧਦਾ।
ਉਹ ਨੁਕਰੇ ਕੰਨੀ ਵੱਧਦਾ ਆ। ਸਹੀ ਗੱਲ, ਸਹੀ ਗੱਲ।
ਤੇ ਪਰ ਬਾਈ ਮਾਰਵਾੜੀ ਵੀ ਇੱਕ ਆਪਾਂ ਕਹਿ ਸਕਦੇ ਵੀ ਵ- ਵਧੀਆ ਆਪਸ਼ਨ ਆ ਗਈ। ਹੂੰ
ਮਾਰਵਾੜੀ ਤਾਂ ਫਿਰ ਇਦਾਂ ਆ, ਜਿਹੜੀ ਜਿੱਦਾਂ ਹੁਣ ਲਾਈਨ ਦਾ ਹੀ ਕਹਿ ਲੈਂਦੇ ਆਪਾਂ, ਜਾਂ ਤਾਂ ਫਿਰ ਕੱਖ ਦਾ ਆ ਜਾਂ ਤਾਂ ਫਿਰ ਲੱਖ ਦਾ ਆ।
ਹੂੰ ਹੂੰ ਜਾਂ ਲੱਖ, ਜਾਂ ਲੱਖ ਦਾ ਬਾਈ। ਤੇ ਬਾਕੀ ਬਾਈ ਫਿਰ ਆਪਣੇ ਅਹ, ਘੋੜੇ ਵਾਸਤੇ ਖੁੱਲਾ ਸੱਦਾ ਭਰਾਵਾਂ ਨੂੰ ਜਦੋਂ ਮਰਜ਼ੀ।
ਸਾਰਿਆਂ ਨੂੰ ਖੁੱਲ੍ਹਾ ਸੱਦਾ ਜੀ, ਜਦੋਂ ਮਰਜ਼ੀ ਆਓ।
ਹੂੰ ਹੂੰ
ਜ਼ਰੂਰੀ ਨਹੀਂ ਹੈਗਾ ਕਿ ਬਰੀਡਿੰਗ ਆਪਣੇ ਘੋੜੀਆਂ ਜੇ ਨਹੀਂ ਵੀ ਹੈਗੀਆਂ, ਤੁਸੀਂ ਦੇਖਣ ਆਓ, ਫਾਰਮ ਤੇ ਆਓ, ਇੰਜੋਏ ਕਰੋ ਇੱਥੇ।
ਹੂੰ ਦੇਖਣ ਆਓ ਬਾਈ। ਹੂੰ ਬਾਕੀ ਬਾਈ ਵੱਡੀ ਗੱਲ ਤਾਂ ਇਹੀ ਹੁੰਦੀ ਆ ਵੀ ਭਰਾ ਮਿਲਦੇ ਆ, ਚਾਰ ਜਾਣ ਪਛਾਣ ਹੁੰਦੀ ਆ ਨਾ, ਹੱਸਣਾ ਖੇਡਣਾ ਹੋ ਜਾਂਦਾ।
ਹਾਂ ਬਸ ਬਸ, ਸਾਨੂੰ ਤਾਂ ਚਾਅ ਚੜ ਜਾਂਦਾ। ਮੈਂ ਕਿਹਾ ਸਾਨੂੰ ਤਾਂ ਚਾਅ ਚੜ ਜਾਂਦਾ ਜਦੋਂ ਕੋਈ ਭਰਾ ਆਉਂਦਾ ਆ, ਯਾਰ ਰੌਣਕਾਂ ਲੱਗਦੀਆਂ ਪੂਰੀਆਂ ਇੱਥੇ।
ਹੂੰ ਚਾਅ ਚੜਦਾ ਬਾਈ, ਸਹੀ ਗੱਲ ਆ ਵੀ ਉਹ ਵੀ ਬ- ਮਿੱਤਰਤਾ ਬਾਈ ਬ- ਸਭ ਤੋਂ ਵੱਡੀ ਚੀਜ਼ ਆ।
ਸਭ ਤੋਂ ਵੱਡੀ ਚੀਜ਼ ਭਾਜੀ
ਤੇ ਬਾਈ ਜੇ ਗੱਲ ਕਰੀਏ ਡੀਐਨਏ ਵਗੈਰਾ ਫਿਰ ਕ- ਕਰਵਾਇਆ ਕਿ ਫਾਈਨਲ?
ਨਹੀਂ ਵੀਰੇ, ਡੀਐਨਏ ਦਾ ਕਰਾਉਣਾ ਅਸਲ 'ਚ ਜਗਵੀਰ ਇਹਨੂੰ ਲਿਆਂਦੇ ਨੂੰ ਦੋ ਮਹੀਨੇ ਹੋਏ ਜੀ, ਤੇ ਮੇਰਾ ਟਾਈਮ ਨਹੀਂ ਲੱਗਾ।
ਹੂੰ
ਇੱਕ ਮੈਂ ਵੀ ਇੱਕ ਨਵਾਂ ਅਮ, ਲਿਆਂਦਾ ਬਛੇਰਾ, ਉਹ ਆਪਾਂ ਕਰਾਂਗੇ ਫਰਵਰੀ ਚ ਨੌ ਲਾਂਚ।
ਠੀਕ ਹੈ ਬਾਈ। ਹੂੰ
ਦੋ ਦੰਦ ਹੋਇਆ ਹਜੇ, ਤੇ ਉਹਦਾ ਵੀ
ਤੋਹਫਾ ਹੀ ਆ ਜੀ ਉਹ ਵੀ।
ਹਾਂਜੀ, ਉਹ ਤਾਂ ਆਪਾਂ ਵੇਖਿਆ ਬਾਈ, ਉਹ ਚੀਜ਼ ਹੀ ਬੜੀ ਤਕੜੀ ਆ।
ਕਰਾਉਣਾ ਡੀਐਨਏ ਤੇ
ਉਹ ਤਾਂ ਜੀ ਹੁਣ
ਤੇ
ਹੂੰ
ਜਨਵਰੀ ਫਰ ਫਰਵਰੀ ਚ ਜਾਂ ਜਨਵਰੀ ਦੇ ਵਿੱਚ ਆਪਾਂ
ਫਰ ਫਰਵਰੀ ਚ ਫਰਵਰੀ
ਹੂੰ
ਕਰਾਂਗੇ ਲਾਂਚ।
ਚ ਲਾਂਚ ਕਰਾਂਗੇ ਉਹਨੂੰ ਵੀਰੇ, ਔਰ ਉਹਨੂੰ ਛੱਡਣਾ ਸ਼ੁਰੂ ਕਰਾਂਗੇ।
ਹਾਂਜੀ। ਹੂੰ ਨਹੀਂ ਹੂੰ ਹਾਂਜੀ ਤੁਸੀਂ
ਅਸੀਂ ਦੋ ਘੋੜੀਆਂ ਦੇ ਛੱਡਿਆ, ਉਹ ਚੈੱਕ ਪਾਸ ਆ ਗੱਭਣ, ਤੇ ਉਦੋਂ ਨੂੰ ਫਿਰ ਉਹਦਾ ਵੀ ਡੀਐਨਏ ਕਰਾਉਣਾ, ਇਹਦਾ ਵੀ ਕਰਾਉਣਾ। ਇੱਕ ਮੇਰੇ ਤੋਂ ਦਰੋਣੇ ਦੀ ਬਸ਼ੇਰੀ ਆ ਜੀ, ਤੇ ਦੋ ਤਿੰਨ ਜਾਨਵਰ ਡੀਐਨਏ ਹੋਣੇ ਆ ਜੀ, ਤੇ ਫਿਰ ਅਸੀਂ ਥੋੜ੍ਹਾ ਜਿਹਾ ਇਕੱਠੇ ਹੀ ਸੱਦ ਲਾਂਗੇ, ਥੋੜ੍ਹੀ ਕੌਲੀ
ਹੂੰ ਹੂੰ
ਇਕੱਠੇ ਹੀ ਸੱਦ ਲਏ ਆ
ਵਰਤੀ ਆ ਜੀ ਅਸਲ 'ਚ।
ਹਾਂਜੀ ਹਾਂਜੀ।
ਇਹਦੀ।
ਮੇਰਾ ਵੀਰੇ ਕਨਫਰਮ ਆ ਡੀਐਨਏ ਦਾ ਇਦਾਂ ਆ ਵੀ ਕੋਈ ਵੀਰ ਵੀ ਪਤਾ ਕਰ ਸਕਦਾ, ਸਵੈ ਸਿੰਘ ਜੀ ਦੇ ਘਰ ਦਾ ਜਨਮ ਆ, ਬਾਈਬਲ ਵਾਲੇ ਅਲਫਾਜ਼ ਦਾ ਇਹ ਸਕਾ ਭਾਈ ਆ ਵੱਡਾ।
ਹੂੰ ਹਾਂਜੀ ਹਾਂਜੀ ਹਾਂਜੀ।
ਉਹ ਏ ਟੂ ਜ਼ੈਡ ਜੰਮਣ ਤੋਂ ਲੈ ਕੇ ਹੁਣ ਤੱਕ ਸਾਰਾ ਰਿਕਾਰਡ ਆ, ਸਾਰੀਆਂ ਫੋਟੋਆਂ, ਕੋਈ ਤਸੱਲੀ ਕਰ ਸਕਦਾ ਆ।
ਹੂੰ ਹੂੰ ਔਰ ਉਹ ਆਪ ਮੰਨ ਕੇ ਚਲੋ
ਉਸ ਚੀਜ਼ ਦੀ
ਹਾਂਜੀ ਹਾਂਜੀ
ਉਹ ਉਹ ਚੀਜ਼ ਦੀ ਗਾਰੰਟੀ
ਗਾਰੰਟੀ ਸਾਡੀ ਹੈ ਜੀ ਵੀਰੇ, ਉਹ ਉਹ ਵੀ ਚੀਜ਼
ਹਾਂਜੀ ਹਾਂਜੀ।
ਵੀ ਆ ਤੇ ਸਬੂਤ ਪ੍ਰੂਫ ਵੀ ਮਿਲ ਜੂ ਮਤਲਬ।
ਦੀ ਗਾਰੰਟੀ ਸਾਡੀ, ਬਿਲਕੁਲ ਚੀਜ਼ ਦੀ ਗਾਰੰਟੀ ਹੈ
ਤੇ ਇਹਦੀ ਆਪਣੇ ਬਾਈ ਮਾਰਕਿੰਗ ਕੀ ਆ?
ਇੱਥੇ ਇਹਦੇ ਮੱਥੇ ਫੁੱਲ
ਜੀ ਸਾਡੀ।
ਹੂੰ ਹਾਂ ਹਾਂ ਬਾਈ।
ਆ, ਸਨਿਫ ਆ ਥੋੜੀ ਇੱਥੇ, ਤੇ ਬਾਕੀ ਸਾਰਾ ਕਮੈਤ ਤੇ ਪੈਰ ਬਲੈਕ, ਬਲੈਕ, ਲੱਤਾਂ ਬਲੈਕ।
ਤੇ ਪੈਰ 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 ਸਾਰੇ ਬਲੈਕ ਨੇ। ਠੀਕ ਆ ਬਾਈ, ਬਾਕੀ ਸਾਰੇ ਪਾਸੋਂ ਬਲੈਕ ਆ।
ਹਾਂਜੀ ਹਾਂਜੀ
ਤੇ ਬ- ਬੱਚੇ ਗਾਹਾਂ ਬੱਚਿਆਂ 'ਚ ਜ਼ਿਆਦਾਤਰ ਵੀ ਆਪਾਂ ਨੂੰ ਪੰਜ ਕਲਿਆਣ ਦੇਖਣ ਨੂੰ ਮਿਲ ਰਹੇ ਆ।
ਹਾਂਜੀ ਹਾਂਜੀ ਬੱਚੇ
ਪੂਰੇ ਪੰਜ ਕਲਿਆਣਾ
ਹੂੰ
ਯਾ ਯਾ।
ਮੱਥੇ ਵਿਲੇਜ ਪ੍ਰੋਪਰ ਜੀ।
ਹਾਂਜੀ। ਨਾ ਬਾਈ ਬ- ਆਪਣੇ ਕੋਲੇ ਆ ਕੇ ਬਾਅਦ ਚੋਂ ਚੇਂਜ ਕਰਿਆ ਕਿ ਪ- ਪਹਿਲਾਂ ਹੀ ਇਹ ਸੀਗਾ?
ਨਹੀਂ ਵੀਰੇ, ਪਿੱਛੋਂ ਚੱਲਦਾ ਆ ਜੀ,
ਨਹੀਂ ਨਹੀਂ, ਪਿੱਛੋਂ ਚੱਲਦਾ ਆ।
ਹੂੰ ਹੂੰ ਹੂੰ
ਪਹਿਲੋਂ ਸਾਨੂੰ ਸਲਾਹ ਬਹੁਤ ਜਾਣੇ ਨੇ ਦਿੱਤੀ, ਪਰ ਜਦੋਂ ਪਿੱਛੋਂ ਹੀ ਇਹ ਕਹਿ ਲਓ ਕਿ ਜਦੋਂ ਪਿੱਛੋਂ ਹੀ ਵਧੀਆ ਆਇਆ ਆ, ਇਹਦਾ ਨਾਂ ਪਿੱਛੋਂ ਪੂਰਾ ਆਇਆ ਆ, ਹਨਾ, ਬੱਚੇ ਵਧੀਆ, ਫਿਰ ਆਪਾਂ ਇੱਥੇ ਆ ਕੇ ਚੇਂਜ ਕਰ ਦਈਏ, ਫਿਰ ਘੋੜੇ ਦੀ ਅੱਧੀ ਲਾਈਫ ਤਾਂ ਨਾਂ ਬਦਲਣ 'ਚ ਹੀ ਨਿਕਲ ਜਾਂਦੀ ਹੈ, ਰਾਈਟ?
ਹੂੰ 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 ਸਹੀ ਗੱਲ ਆ ਬਾਈ।
ਫਿਰ ਅਸੀਂ ਉਹੀ ਨਾਂ ਰੱਖਿਆ ਕਰਨਦੇਵ, ਨਾਲੇ ਉੱਦਾਂ ਵੀ ਪੰਜਾਬੀਆਂ ਵਾਲਾ ਹੀ ਆ।
ਹੂੰ ਕਰਨ ਦੇ ਵੀ ਰੱਖਿਆ। ਬਾਕੀ ਬਾਈ ਨਾਲੇ ਨਾਮ ਬਹੁਤ ਸੋਹਣਾ, ਨਾਲੇ ਬ- ਵਿੱਚ ਪਿਓ ਦਾ ਵੀ ਐਡ ਆ ਗਿਆ ਹਨਾ।
ਆ ਪਿਓ ਦਾ ਵੀ ਆ ਗਿਆ ਦੇਵ, ਪਲੱਸ ਇਹ ਨਹੀਂਗਾ ਕੋਈ ਅਹ, ਜੇ ਗੁਜਰਾਤ ਚੋਂ ਵੀ ਆਇਆ ਨਾ, ਪੰਜਾਬੀਆਂ ਲਈ ਵੀ ਫਿੱਟ ਬੈਠਦਾ ਕਰਨਦੇਵ।
ਹੂੰ ਹੂੰ ਪੰਜਾਬੀਆਂ ਲਈ ਵੀ ਫਿੱਟ ਬੈਠਦਾ।
ਯਾ ਯਾ ਯਾ।
ਹੂੰ ਕਰਨ ਦੇ ਬਾਈ, ਸਹੀ ਗੱਲ ਆ। ਤੇ ਬਾਕੀ ਬਾਈ ਹੁਣ ਇੱਧਰਲੇ ਘੋੜੇ ਦੀ ਤਾਂ ਆਪਣੀ ਗੱਲਬਾਤ ਹੋ ਗਈ, ਤੇ ਜੇ ਜਗਵੀਰ ਬਾਈ ਕੋਈ ਕਰਨੀ ਆ ਤਾਂ ਤੁਸੀਂ ਆਪਣੇ ਭਰਾਵਾਂ ਨੂੰ ਦੱਸ ਦਿਓ, ਫਿਰ ਆਪਾਂ ਦੂਜੇ ਪਾਸੇ ਹੁਣ ਉਧਰਲੇ ਘੋੜਿਆਂ ਤੇ ਚੱਲੀਏ।
ਹਾਂਜੀ, ਓਕੇ।
ਹੂੰ
ਉਧਰਲੇ ਤੇ ਚੱਲ ਪਾਓ ਜੀ।
ਨਹੀਂ, ਉਧਰ ਉਧਰਲਿਆਂ ਤੇ ਹੀ ਚੱਲਦੇ ਆ ਹੁਣ।
ਹਾਂ, ਉਧਰ ਉਧਰਲੇ ਤੇ ਚੱਲ ਪਈਏ ਫਿਰ।
ਉਹ ਚਲੋ ਜੀ, ਚਲੋ ਜੀ।
ਹੂੰ ਤੇ ਉਧਰ ਉਧਰ ਬਾਈ ਫਿਰ ਕਿੰਨੇ ਰੱਖਿਆ?
ਯਾ ਉਧਰ ਆਪਣੇ ਕੋਲ ਭਾਜੀ ਚਾਰ ਟਰੱਕ ਆ, ਦੋ ਤਾਂ ਆਪਣੇ ਕੋਲ ਕਸਟਮ ਟਰੱਕ ਆ, ਪੀਟਰ ਬੈਲਟ ਆ, ਉਹ ਆਪਾਂ ਚੈਸੀ ਤੋਂ ਆਰਡਰ ਕਰਕੇ ਭਾਜੀ ਬਣਵਾਏ ਆ।
ਠੀਕ ਆ ਬਾਈ, ਠੀਕ ਆ ਬਾਈ। ਉਹ ਕਰੋਮ ਕਰੂਮ ਨਿਰਾ ਸਟੀਲ ਲਾ ਕੇ ਚਮਕਦੇ ਆ ਜਿਹੜੇ।
ਹਾਂਜੀ ਹਾਂਜੀ, ਕਰੋਮ
ਹੂੰ
ਜਿਹੜੇ ਤੁਸੀਂ ਰੀਲਾਂ 'ਚ ਦੇਖਦੇ ਆ ਜੀ,
ਕਰੋਮ ਸਾਰੇ ਲੈ ਕੇ,
ਹੂੰ
ਜਿਹੜੇ ਰੀਲਾਂ 'ਚ ਦੇਖਦੇ ਆ ਅੱਜ ਕੱਲ੍ਹ ਲੋਕਾਂ ਦੇ।
ਬਸ ਬਸ ਗੋਰੇ ਵੀ ਖੜ ਖੜ ਕੇ ਦੇਖਦੇ, ਫੋਟੋਆਂ ਖਿਚਾਉਂਦੇ ਆ।
ਹੂੰ ਹੂੰ
ਜਿੱਦਾਂ ਇਹਨਾਂ ਦੇ ਖਰਖਰਾ ਮਾਰੀਦਾ ਨਾ ਭਾਜੀ, ਸੇਮ ਥਿੰਗ ਹੀ ਆ, ਜਿਹੜੇ ਵੀ ਟਰੱਕ ਸਟਾਪ ਤੇ ਖੜ ਜਾਈਏ ਫਿਰ ਸਫਾਈ ਪੂਰੀ ਚੱਲਦੀ ਆ।
ਹੂੰ ਹੂੰ ਸਫਾਈ ਪੂਰੀ ਚੱਲਦੀ ਹੈ।
ਮੈਂ ਕਿਹਾ ਕਿਤੇ ਮਿੱਟੀ ਦਾ ਕਣ ਤੱਕ ਨਹੀਂ ਅੰਦਰ ਜਾਣ ਦਈਦਾ।
ਹੂੰ ਨਹੀਂ ਬਾਈ, ਤਾਂ ਹੀ ਜਗਬੀਰ ਬਾਈ ਮੈਂ ਜਦੋਂ ਤੁਸੀਂ ਮੈਨੂੰ ਫੋਟੋਆਂ ਦਿਖਾਈਆਂ ਤਾਂ ਹੀ ਮੈਂ ਉਹਨੂੰ ਘੋੜੇ ਨਾਲ ਉਹ ਕਰਿਆ, ਘੋੜੇ ਨਾਲ ਹੀ ਉਹਨੂੰ ਰਲਾਇਆ ਵੀ, ਕਿਉਂਕਿ ਉਧਰ ਤਾਂ ਬਾਈ ਤੁਹਾਡੇ ਲਈ ਤਾਂ ਉਹ ਵੀ ਘੋੜੇ ਹੀ ਆ ਹਨਾ।
ਹਾਂਜੀ ਹਾਂਜੀ ਹਾਂਜੀ। ਸਹੀ ਗੱਲ, ਸਹੀ ਗੱਲ ਹੈ। ਘੋੜੇ ਆ, ਘੋੜੇ ਆ ਜੀ ਉਹ ਤਾਂ।
ਹਾਂ, ਕਿਉਂਕਿ ਜਦੋਂ ਤੁਸੀਂ ਇਹਨਾਂ ਨੂੰ ਸ਼ੌਂਕ ਨਾਲ ਇੱਥੇ ਸੰਭਾਲਿਆ ਬਾਈ, ਤਾਂ ਉਹ- ਉਹਨਾਂ ਨੂੰ ਵੀ ਤਾਂ ਉਹੀ ਸ਼ੌਂਕ ਨਾਲ ਹੀ ਉੱਥੇ ਰੱਖੇ ਨੇ।
ਹਾਂਜੀ, ਸ਼ੌਂਕ ਨਾਲ ਰੱਖਾਂਗੇ ਤਾਂ ਭਾਜੀ ਰਾਈਡਿੰਗ ਕਰਦੇ ਥੱਕਾਂਗੇ ਨਹੀਂ।
ਹੂੰ ਹੂੰ ਤੇ ਬ- ਜਿਵੇਂ ਤੁਸੀਂ ਦੱਸਦੇ ਬਾਈ, ਫਿਰ ਬ- ਉੱਤੇ ਲੈਣ ਤੋਂ ਬਾਅਦ ਵੀ ਉੱਤੇ ਖਾਸੇ ਰੁਪਏ ਲਾ ਦਿੰਦੇ ਹੋ, ਲੱਖ ਲੱਖ ਡਾਲਰ ਨਾਰਮਲ ਗੱਲ ਆ।
ਹਾਂਜੀ ਹਾਂਜੀ ਭਾਜੀ, ਲੱਖ ਉਹ ਇਹ ਭਾਜੀ ਇਹ ਨਹੀਂ ਹੈਗਾ ਕਿ ਤਕਰੀਬਨ ਘੱਟ ਗਿਣਤੀ ਚੁਣਤੀ ਦੇ ਸ਼ੌਂਕੀ ਬੰਦੇ ਹੀ ਆ।
ਹੂੰ ਹੂੰ
ਜਿੱਦਾਂ ਆਪਣੇ ਜੱਟ ਗੋਰੇ ਵੀ ਆ ਨਾ, ਜਿਹੜੇ ਗੋਰੇ ਆ ਸ਼ੌਂਕੀ ਆ, ਉਹ ਪੂਰਾ ਵਧੀਆ ਤਰੀਕੇ ਨਾਲ ਟਰੱਕ ਰੱਖਦੇ ਆ, ਮੈਗਜ਼ੀਨਾਂ ਚ ਆਉਂਦੇ ਆ, ਉਹਨਾਂ ਦੇ ਸ਼ੋਆਂ ਤੇ ਜਾਂਦੇ।
ਹੂੰ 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 ਹੂੰ
ਸੇਮ ਆਪਣੇ ਪੰਜਾਬੀ ਮੁੰਡੇ ਵੀ ਆ ਜਿਹੜੇ, ਜਿਹੜੇ ਸ਼ੌਕੀਨ ਆ, ਪੂਰੇ ਸ਼ੌਂਕੀ ਆ, ਬਹੁਤ ਸੋਹਣੇ ਚੜ੍ਹਦੇ ਤੋਂ ਚੜ੍ਹਦੇ ਰੱਖਦੇ ਆ, ਪਰ ਬਹੁਤ ਜ਼ਿਆਦਾ ਨਹੀਂ ਹੈਗੇ, ਜਿਹੜੇ ਹੈਗੇ ਆ ਉਹ ਬਹੁਤ ਸੁਥਰਾ ਰੱਖਦੇ ਟਰੱਕ ਭਾਜੀ।
ਹੂੰ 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 ਬਹੁਤ ਸੁਥਰਾ। ਜੇ ਹਾਂਜੀ ਬਾਈ, ਇਹਦੇ 'ਚ ਫਿਰ ਕਸਟਮਾਈਜੇਸ਼ਨ ਬਾਈ ਕੀ ਕੀ ਕਰਵਾ ਕਰਵਾਉਣਾ ਉਹਦੇ?
ਮੈਂ ਕਿਹਾ ਜੀ ਗੱਲਾਂ ਹੀ ਕਿਆ ਆ ਭਾਜੀ, ਟਾਇਰਾਂ ਤੋਂ, ਰਿਮਾਂ ਤੋਂ ਲੈ ਕੇ, ਧੁਰਿਆਂ ਤੋਂ ਲੈ ਕੇ, ਸਾਰੀ ਚੈਸੀ, ਅੰਦਰ ਇੰਟੀਰੀਅਰ।
ਹੂੰ
ਜਿੱਦਾਂ ਹੁਣ ਕੈਨੇਡਾ ਦੇ ਵਿੱਚ ਬਾਰਾਂ ਗੇਜ ਆ, ਜਿੱਥੋਂ ਤੁਸੀਂ ਆ ਕਰੋਮ ਦੀ ਗੱਲ ਕਰਦੇ ਆ, ਇਹ ਉੱਥੋਂ ਕਸਟਮ ਸਾਰੀਆਂ ਚੀਜ਼ਾਂ ਬਣਾ ਲਈਦੀਆਂ ਆ।
ਹੂੰ ਹੂੰ
ਫਿਰ ਜੋ ਉਹਦੇ ਕਹਿ ਲਓ ਕਿ ਉਹਦੀ ਪਾਵਰ, ਮੋਟਰ ਦੀ ਪਾਵਰ ਕਿੰਨੀ ਆ, ਅੰਦਰ ਮੀਟਰ ਕਿੰਨੇ ਚਾਹੀਦੇ ਆ, ਕਿੰਨੀ ਹਾਰਸ ਪਾਵਰ ਦੀ ਮੋਟਰ ਚਾਹੀਦੀ ਆ।
ਹੂੰ ਅੱਛਾ, ਉਹ ਸਾਰੀ ਕਸਟਮਾਈਜੇਸ਼ਨ ਹੋ ਜਾਂਦੀ ਹੈ।
ਮੈਂ ਕਿਹਾ A to Z ਭਾਜੀ, ਚਾਹੇ ਤੁਸੀਂ ਬੁਲਟ ਵਾਂਗੂ ਜਿੰਨੇ ਮਰਜ਼ੀ ਪੈਸੇ ਲਾਈ ਜਾਓ ਭਾਜੀ, ਘੱਟ ਹੀ ਆ।
ਹੂੰ ਹੂੰ ਘੱਟ ਹੀ ਆ।
ਹਾਂਜੀ ਹਾਂਜੀ ਹਾਂਜੀ,
ਉਹ ਜੇ ਮ- ਆਪਾਂ ਕਹਿ ਦਈਏ ਵੀ ਪੰਜ ਡਾਲਰਾਂ ਦੀ ਬ- ਬੰਨ ਲੱਗੇ ਤੇ ਉਹ ਵੀ ਲੱਗ ਜੂ ਹੈ।
ਲੱਗ ਜੂ, ਲੱਗ ਜੂਗੀ ਜੀ, ਲੱਗ ਜੂਗੀ।
ਹੂੰ ਤੇ ਬਾਈ ਅਹ, ਹਾਂਜੀ ਹਾਂਜੀ ਦੱਸੋ ਜੀ।
ਪਰ ਇਹ ਵੀ ਹਾਂਜੀ, ਪਰ ਇਹ ਵੀ ਆ ਭਾਜੀ, ਹੁਣ ਜਿਹੜੀ ਚੀਜ਼ ਹੁਣ ਮੰਨ ਲਓ ਆਪਾਂ ਪੰਜ ਡਾਲਰਾਂ ਦੀ ਲਾ ਵੀ ਦਿੰਨੇ ਆ, ਉਹ ਚੀਜ਼ ਇੱਕ ਤਾਂ ਜਦੋਂ ਆਪਣਾ ਭਾਜੀ ਜਿਹੜਾ ਕਿੱਤਾ ਆ ਨਾ, ਜੇ ਉਹਨੂੰ ਹੀ ਆਪਾਂ ਸ਼ੌਂਕ ਬਣਾ ਲਈਏ, ਉਹਦੇ ਵਰਗੀ ਰੀਸ ਹੀ ਨਹੀਂ ਭਾਜੀ।
ਹੂੰ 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 ਤਾਂ ਉਹਦੇ ਵਰਗੀ ਰੀਸ ਨਹੀਂ ਬਾਈ। ਹੂੰ
ਜੇ ਤੁਹਾਡਾ ਕਿੱਤਾ ਹੋ ਰਿਹਾ, ਸ਼ੌਂਕ ਹੋ ਰਿਹਾ, ਉਹ ਬੰਦਾ ਨਾ ਉਧਰ ਜੋਗਾ ਨਾ ਉਧਰ ਜੋਗਾ।
ਹੂੰ ਨਾ ਉਧਰ ਜੋਗਾ, ਪਰ ਜੇ ਬਾਈ ਸ਼ੌਂਕ ਆਪਣਾ ਕਿੱਤਾ ਬਣ ਜੂ ਤਾਂ ਉਹਦੇ ਵਰਗੀ ਰੀਸ ਨਹੀਂ।
ਹਾਂਜੀ ਹਾਂਜੀ ਹਾਂਜੀ।
ਹੂੰ
ਤੇ ਫਿਰ ਇਹ ਵੀ ਆ ਭਾਜੀ ਕਿ ਜਿੱਦਾਂ ਇੱਥੇ ਨਹੀਂ ਹੁਣ ਪੁੱਠੇ ਗੇਅਰਾਂ ਵਾਲੇ ਬੁਲਟ ਵਾਂਗੂ ਕਿ ਜਿੰਨਾ ਉਹ ਪੁਰਾਣਾ ਉਨਾ ਹੀ ਮਹਿੰਗਾ ਆ, ਪੀਟਰ ਬੈਲਟ ਟਰੱਕ ਵੀ ਇਦਾਂ ਹੀ ਆ ਭਾਜੀ।
ਹੂੰ ਉਨਾ ਹੀ ਮਹਿੰਗਾ ਬਾਈ। ਹੂੰ
ਜਿੰਨੇ ਉਹਨਾਂ ਦੇ ਜਿੰਨਾ ਮਰਜ਼ੀ ਪੈਸਾ ਲਾ ਲਓ, ਜਦੋਂ ਵੀ ਤੁਸੀਂ ਚਲਾ ਕੇ ਮੁੜ ਕੇ ਵੇਚਣੇ ਆ, ਤੁਹਾਨੂੰ ਪੈਸੇ ਉਹਨੇ ਦੇਣੇ ਹੀ ਦੇਣੇ ਆ।
ਹੂੰ ਜਿਵੇਂ ਜਗਬੀਰ ਬਾਈ ਆਪਣੇ ਇੱਧਰ ਹੁਣ ਪਤਾ ਨਹੀਂ ਕਿਹੜੀ ਥਾਂ ਅਹ ਮੇਰੇ ਖਿਆਲ ਆ ਬਾਡੀਆਂ ਲੱਗਦੀਆਂ ਸੀ ਟਰੱਕਾਂ ਦੇ ਵੀ, ਮਤਲਬ ਅੰਦਰ ਜਿਵੇਂ ਹੁਣ ਲੈਂਦ ਕੰਪਨੀ ਦਾ ਮੰਨ ਕੇ ਚਲੋ ਟਾਟਾ ਵਾਲੇ ਦਾ ਇਕੱਲਾ ਖੋਖਾ ਜਿਹਾ ਦੇ ਦਿੰਦੇ ਸੀ, ਤੇ ਬਾਅਦ ਚੋਂ ਫਿਰ ਉਹਦੇ ਚ ਅੰਦਰ ਫਰਨੀਚਰ ਫਰਨੂਚਰ ਲਾ ਕੇ ਪੂਰਾ ਜਿਵੇਂ ਆਪਣੇ ਗੱਲ ਬਣਾਉਂਦੇ ਸੀ, ਉਹੀ ਸਿਸਟਮ ਆ ਗਿਆ।
ਇਹ ਉਹ ਸਿਰਫ ਚੈਸੀ। ਹਾਂਜੀ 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 ਹਾਂਜੀ, ਲਾ ਕੇ ਬਸ ਬਸ। ਨਹੀਂ, ਸਾਡੇ ਤਾਂ ਉੱਥੇ ਭਾਜੀ ਸਾਰਾ ਟਰੱਕ ਤਾਂ ਆਉਂਦੇ ਆ A to Z, ਜਿੱਦਾਂ ਡੀ ਓ ਟੀ ਦੇ ਪਾਸ ਹੋ ਕੇ ਕੰਪਲੀਟ ਹੁੰਦੇ ਆ।
ਹੂੰ ਹੂੰ ਹਾਂਜੀ,
ਤੇ ਬਾਕੀ ਦਾ ਇਹ ਜਿਹੜੇ ਬਾਕੀ ਕਹਿ ਲਓ ਕਿ ਸ਼ਿੰਗਾਰਨਾ ਟਰੱਕ ਨੂੰ, ਤਾਂ ਆਪਣੇ ਹੱਥ ਵੱਸ ਆ ਭਾਜੀ, ਉਹ ਆਪਣੇ ਹੱਥ ਵੱਸ ਆ।
ਉਹ ਆਪਣੇ ਹੱਥ ਬਸ ਆ। ਤੇ ਬਾਈ ਫਿਰ ਜਿਵੇਂ ਇੱਥੇ ਆਪਣੇ ਘੋੜਿਆਂ ਦੇ ਸ਼ੋਅ ਹੁੰਦੇ ਆ, ਜਿਵੇਂ ਆਹ ਪਰਸੋਂ ਆਪਣੇ ਹਨੂੰਮਾਨਗੜ੍ਹ ਸੀਗਾ, ਇਹ ਫਿਰ ਇਹ ਉਧਰਲੇ ਘੋੜਿਆਂ ਦੇ ਟਰੱਕਾਂ ਦੇ ਵੀ ਸ਼ੋਅ ਹੁੰਦੇ ਆ ਬਾਈ?
ਹਾਂਜੀ ਹਾਂਜੀ, ਪੂਰੇ ਪੂਰੇ ਜੀ। ਐਲ ਏ ਲਾਸਟ ਈਅਰ ਉੱਥੇ ਐਲ ਏ ਸ਼ੋਅ ਸੀਗਾ, ਉੱਥੇ ਆਪਣੇ ਤਿੰਨ ਟਰੱਕ ਵਿਨ ਹੋਏ ਸੀਗੇ।
ਹੂੰ ਹੂੰ ਹੂੰ
ਹਾਂਜੀ, ਆਪਣਾ ਥਾਂਦੀ ਆ ਭਰਾ, ਉਹਦਾ ਟਰੱਕ ਸੀਗਾ। ਆਪਣਾ ਮਨੀ ਆ ਪੱਤੜ ਆ, ਮਨੀ ਪੱਤੜਾਂ ਦਾ ਆ ਮੁੰਡਾ ਇੱਥੇ, ਉਹਦਾ ਵੀ ਬਹੁਤ ਸੋਹਣਾ ਟਰੱਕ ਆ।
ਠੀਕ ਹੈ ਬਾਈ। ਹੂੰ
ਤੇ ਦਿਆਲ ਆ ਮੁੰਡਾ, ਉਹਦਾ ਉਹਦਾ ਟਰੱਕ ਆਪਣੇ ਸਰਕਲ 'ਚ ਹੀ ਬਹੁਤ ਜ਼ਿਆਦਾ ਵਧੀਆ ਆ।
ਹੂੰ ਹੂੰ
ਮੇਰੀ ਭੂਆ ਦੇ ਮੁੰਡੇ ਤੋਂ, ਛੋਟੇ ਬ੍ਰਦਰ ਤੋਂ, ਮੇਰੇ ਤੋਂ, ਸਾਡੇ ਸਰਕਲ 'ਚ ਬਹੁਤ ਸੋਹਣੇ ਟਰੱਕ ਆ ਭਾਜੀ।
ਹੂੰ
ਫਿਰ ਉਹ ਇਦਾਂ ਹੀ ਹੋ ਜਾਂਦੇ ਤਾਂ ਘੋੜੇ ਵਾਲਿਆਂ ਨੂੰ ਘੋੜੇ ਵਾਲੇ ਸਾਰੇ ਜਾਣਨ ਲੱਗ ਪੈਂਦੇ ਆ, ਜਾਂ ਨਾਲ ਦੇ ਰੱਖ ਉਦਾਂ ਫਿਰ ਜਿਹਨੇ ਇੱਕ ਟਰੱਕ ਵਧੀਆ ਬਣਾ ਲਿਆ, ਉਹਦੇ ਨਾਲ ਦਾ ਸਰਕਲ ਵੀ ਵੀ ਉਦਾਂ ਦਾ ਹੀ ਹੋ ਜਾਂਦਾ।
ਠੀਕ ਹੈ ਬਾਈ। ਹੂੰ ਉਵੇਂ ਟਰੱਕ ਵਾਲਿਆਂ ਨੂੰ। ਹੂੰ ਫਿਰ ਉਦਾਂ ਦੀ ਹੋ ਜਾਂਦਾ ਬਾਈ, ਉਹ ਫਿਰ ਤ- ਚੱਸ ਹੋ ਜਾਂਦੀ ਹੈ ਹਨਾ ਵੀ ਯਾਰ ਐਂ ਕਰਕੇ ਜਗਵੀਰ ਵੀਰੇ ਨਾਲ ਬਣਾ ਲਿਆ ਤੇ ਆਪਾਂ ਵੀ ਇਹਦੇ ਵਾਂਗੂ ਬਾਈ ਹਨਾ, ਰਲਦਾ ਮਿਲਦਾ ਭਰਾ ਦੇ ਨਾਲ ਰਲ ਗਏ ਹਨਾ, ਇਹ ਚੀਜ਼ ਹੋ ਜਾਂਦੀ ਹੈ ਬਾਈ।
ਹਾਂਜੀ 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 ਹਾਂਜੀ, ਸਹੀ ਗੱਲ, ਸਹੀ ਗੱਲ, ਸਹੀ ਗੱਲ ਆ। ਨਾਲ ਰਲ ਕੇ ਜੀ ਆ।
ਤੇ ਫਿਰ ਉੱਥੇ ਬਾਈ ਮੰਨ ਕੇ ਚੱਲੋ ਘੋੜਿਆਂ ਨੇ ਤਾਂ ਸ਼ੋਅ ਜਿੱਤਿਆ ਆਪਣੇ ਉਹ ਟਰੱਕਾਂ ਵਾਲੇ, ਘੋੜੇ, ਉਹ ਵੀ ਘੋੜੇ ਹੀ ਕਹਿਣ ਲੱਗ ਗਿਆ ਮੈਂ।
ਹਾਂਜੀ ਹਾਂਜੀ, ਯਾ ਯਾ ਯਾ।
ਤੇ ਵੱਡੇ ਬਾਈ ਫਿਰ ਆਪਣੇ ਇਹਨੇ ਕੋਈ ਜਿੱਤੇ ਸ਼ੋਅ ਆਪਣੇ ਹੈ ਪਾਇਆ ਕਿਸੇ ਸ਼ੋਅ 'ਚ ਕਿ ਨਹੀਂ ਪਹਿਲਾਂ?
ਇਹ ਜੀ ਨਹੀਂ, ਅਸੀਂ ਨਹੀਂ ਅਜੇ, ਕਿਉਂਕਿ ਸਾਡੇ ਕੋਲ ਥੋੜਾ ਟਾਈਮ ਹੋਇਆ ਇਹਨੂੰ।
ਹੂੰ ਹੂੰ
ਇਹ ਗੁਜਰਾਤ 'ਚ ਚਾਰ ਸ਼ੋਅ ਵਿਨਰ ਰਿਹਾ ਹੈ ਘੋੜਾ।
ਹਾਂਜੀ ਬਾਈ।
ਹਾਂਜੀ, ਛੇ ਸ਼ੋਆਂ 'ਚ ਪਾਇਆ ਸੀਗਾ, ਚਾਰ ਸ਼ੋਅ ਤਾਂ ਵਿਨਰ ਰਿਹਾ।
ਹੂੰ ਹੂੰ।
ਘੋੜਾ ਇੱਥੇ ਹੁਣ ਪਾਵਾਂਗੇ ਜ਼ਰੂਰ ਭਾਜੀ।
ਠੀਕ ਆ ਬਾਈ।
ਹਾਂਜੀ, ਆਪਣੇ ਕੋਲ ਵੱਡਾ ਸੂਰਿਆਵੰਸ਼ ਵੀ, ਫਤਿਹ ਵੀ।
ਹੂੰ ਹੂੰ
ਅੱਗੇ ਤਾਂ ਚਲੋ ਸਾਨੂੰ ਸੀਗਾ ਕਿ ਇੱਧਰੋਂ ਸ਼ੋਅ ਰਹਿੰਦੇ ਆ ਦੂਰ ਭਾਜੀ, ਇੱਕ ਆਪਾਂ ਬਿਜ਼ੀ ਜਾਂ ਤਾਂ ਅਸੀਂ ਬਾਹਰ ਹੋਈਦਾ ਉਸ ਟਾਈਮ, ਪਰ ਹੁਣ ਜ਼ਰੂਰ ਲੈ ਕੇ ਜਾਇਆ ਕਰਾਂਗੇ ਭਾਜੀ।
ਹੂੰ ਹੂੰ ਹੂੰ। ਹਾਂਜੀ ਬਾਈ, ਕਿਉਂਕਿ ਹੁਣ ਆਪਣੇ ਪਿੱਛੇ ਟ- ਹਨੂੰਮਾਨਗੜ੍ਹ ਵੀ ਟੱਪ ਕੇ ਗਿਆ, ਕੁਛ ਰੁਝੇਵਿਆਂ ਕਰਕੇ ਬਾਈ ਨਹੀਂ ਲਿਆ।
ਆਪਾਂ ਨੂੰ ਭਾਜੀ ਇਹ ਆ ਕਿ ਆਪਾਂ ਐਟਲੀਸਟ ਆਪਣੀ ਚੀਜ਼ ਦਿਖਾਈਏ ਤਾਂ ਸਹੀ, ਰਾਈਟ?
ਹੂੰ, ਠੀਕ ਆ। ਹਾਂਜੀ ਬਾਈ, ਮੇਰਾ ਪੁੱਛਣ ਦਾ ਬਾਈ ਮਕਸਦ ਇਹ ਸੀ ਕਿਉਂਕਿ ਤੂੰ ਚ- ਚਾਰ ਸੌ ਪਹਿਲਾਂ ਮਤਲਬ ਚੈਂਪੀਅਨ ਰਹਿ ਚੁੱਕਿਆ।
ਹਾਂਜੀ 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 ਭਾਜੀ,
ਹੂੰ। ਤੇ ਹੋਰ ਜਗਦੀਪ ਬਾਈ, ਅਪ- ਜਗਵੀਰ ਬਾਈ, ਕੋਈ ਆਪਣੇ ਭਰਾਵਾਂ ਨਾਲ ਕੋਈ ਗੱਲਬਾਤ ਹੋਰ ਸਾਂਝੀ ਕਰਨਾ ਚਾਹੁੰਦੇ ਹੋ?
ਬਸ ਇਹੀ ਆ ਭਾਜੀ, ਇਹ ਜਿਹੜੇ ਘੋੜੇ ਆ ਇਹ ਚੀਜ਼ ਹੀ ਇੱਦਾਂ ਦੀ ਆ, ਬੰਦਾ ਡਿਪਰੈਸਡ ਨਹੀਂ ਹੁੰਦਾ।
ਹਾਂਜੀ। ਹੂੰ। ਹਾਂਜੀ।
ਸ਼ੌਂਕ ਜ਼ਰੂਰ ਪੁਗਾਓ, ਵਧੀਆ ਲਾਈਨ ਦੇ ਘੋੜੇ ਰੱਖੋ, ਜ਼ਿਆਦਾ ਨਾ ਰੱਖੋ, ਜਿੱਦਾਂ ਕਹਿ ਲਓ ਕਿ ਕੁਆਲਿਟੀ ਹੋਣੀ ਚਾਹੀਦੀ ਆ, ਕੁਆਂਟਿਟੀ ਨਹੀਂ ਹੋਣੀ ਚਾਹੀਦੀ।
ਹੂੰ ਹੂੰ। ਕੁਆਲਿਟੀ, ਕੁਆਂਟੀਟੀ ਨਹੀਂ ਹੋਣੀ।
ਹਾਂਜੀ, ਸੁਥਰੇ ਹੋਣ, ਉਹੀ ਬੰਦਾ ਉਹਨਾਂ ਦੀ ਸੇਵਾ ਵੱਧ ਕਰਦਾ ਆ।
ਹੂੰ ਹੂੰ।
ਤੇ ਮਾਰਵਾੜੀ ਘੋੜੇ ਹੈ ਹੀ ਚੀਜ਼ ਇੱਦਾਂ ਦੀ ਆ ਭਾਜੀ।
ਚੀਜ਼ ਹੀ ਇੱਦਾਂ ਦੀ ਆ ਬਾਈ, ਬੰਦੇ ਦਾ ਮਨ ਮੋਹ ਲੈਂਦੇ ਆ ਦੂਰੋਂ।
ਯਾ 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 ਮਨ ਮੋਹ ਲੈਂਦੇ ਆ।
ਬਾਕੀ ਬਾਈ ਆਹ ਵੀ ਗੱਲ ਤੁਹਾਡੀ ਜਮਾ ਮੈਨੂੰ ਬਹੁਤ ਵਧੀਆ ਲੱਗੀ ਵੀ ਕੁਆਂਟੀਟੀ ਬੇਸ਼ੱਕ ਘੱਟ ਹੋਵੇ ਪਰ ਕੁਆਲਿਟੀ ਕੁਆਲਿਟੀ ਚੰਗੀ ਹੋਵੇ ਬਾਈ।
ਹਾਂਜੀ ਹਾਂਜੀ, ਕੁਆਲਿਟੀ ਹੋਣੀ ਚਾਹੀਦੀ ਭਾਜੀ, ਕੁਆਲਿਟੀ ਚੰਗੀ ਹੋਵੇ ਭਾਜੀ।
ਹੂੰ। ਤੇ ਚਲੋ ਬਾਈ, ਇਹਨਾਂ ਨਾਲ ਜਿਵੇਂ ਕਿ ਦੇਖਿਆ ਉਹ ਵੀ ਥੋੜਾ ਤੋਂ ਸਾਲ ਕੀ ਗਿਆ ਤੁਸੀਂ ਤੇ ਘੋੜਾ ਇਹਨੂੰ ਤਾਂ ਆਪਣੇ ਦੋ ਕੁ ਮਹੀਨੇ ਹੋਏ ਆ, ਵਾਹਿਗੁਰੂ ਨੇ ਬਾਈ ਬਹੁਤ ਵਧੀਆ ਮਤਲਬ ਬੁਲੰਦੀ ਦਿੱਤੀ ਹਨਾ।
ਹਾਂਜੀ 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 ਹਾਂਜੀ
ਚਲੋ ਵਾਹਿਗੁਰੂ ਐਂ ਰੰਗ ਭਾਗ ਲਾਈ ਰੱਖੇ ਭਰਾ।
ਯਾ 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 ਬਾਕੀ ਜ਼ਿਆਦਾ ਸ਼ੌਂਕ ਰਾਈਡਿੰਗ ਜੱਸ ਕਰਦਾ ਸਾਡਾ।
ਤੇ ਹੂੰ, ਠੀਕ ਆ ਬਾਈ।
ਹਾਂਜੀ ਹਾਂਜੀ।
ਜਸ ਰਾਈਡਿੰਗ ਦਾ ਜ਼ਿਆਦਾ ਸ਼ੌਂਕ ਜਸ ਦਾ।
ਮੈਂ ਕਿਹਾ ਜੀ ਘੋੜੇ ਤੇ ਪਹਿਲੋਂ ਮੈਂ ਡਰਦਾ ਸੀ, ਐਵੇਂ ਕਹਾਂ ਮੈਂ ਘੋੜੀਆਂ ਤੇ ਰਾਈਡ ਕਰੀ ਜਾਂਦਾ ਸੀਗਾ, ਤੇ ਜੱਸ ਆਉਂਦਾ ਹੀ ਘੋੜੇ ਤੇ ਚੜ੍ਹ ਗਿਆ।
ਹੂੰ
ਮੈਂ ਇਹਨੂੰ ਸਗੋਂ ਰੋਕਾਂ, ਅਸੀਂ ਸਾਰੇ ਜਾਣੇ ਰੋਕੀਏ, ਉਹ ਤੇਰਾ ਸਾਹਾ ਬੰਨਿਆ ਵਿਆਹ ਰੱਖਿਆ, ਘੋੜੇ ਤੇ ਨਾ ਚੜ੍ਹ।
ਹੂੰ। ਤੇ ਜਸ ਬਾਈ, ਹਾਂ ਜਸ ਨਾਲ ਵੀ ਕਰਕੇ ਭਰਾ ਨਾਲ ਗੱਲ, ਬਾਈ
ਯਾ ਯਾ ਯਾ
ਹਾਂਜੀ।
ਤਾਂ ਚੁੱਪ ਕਰਿਆ ਜੀ ਰਹਿ ਗਿਆ ਉਧਰ। ਤੇ ਫਿਰ ਬਾਈ ਬ- ਬ- ਸ਼ੌਂਕ ਬਾਈ ਜਗਵੀਰ ਜਿੰਨੀ ਆ ਘੋੜਿਆਂ ਦਾ ਕਿ ਕਿਵੇਂ?
ਸ਼ੁਰੂ ਤੋਂ ਇਦਾਂ ਹੁੰਦਾ ਆ ਕਿ ਮੈਂ ਭਾਈ ਤੋਂ ਹੈਗਾ ਪੰਜ ਸਾਲ ਦਾ ਫਰਕ ਆ। ਕੋਈ ਵੀ ਸ਼ੌਂਕ ਕਰਨਾ, ਡੈਡੀ ਤੋਂ ਪੁੱਛ ਕੇ ਚੀਜ਼ ਲੈਣੀ ਆ, ਗਾਲਾਂ ਇਹਨੇ ਕਰਨੀ, ਸ਼ੌਂਕ ਮੇਰਾ ਪੂਰਾ ਹੋ ਜਾਂਦਾ ਹੈ।
ਹੂੰ, ਠੀਕ ਹੈ ਬਾਈ। ਹੂੰ ਹੂੰ
ਕੋਈ ਵੀ ਚੀਜ਼ ਲੈਣੀ, ਬੁਲਟ ਲਿਆ, ਜਾਮਾ ਲਿਆ, ਕੋਈ ਵੀ ਜੀਪਾਂ ਕਰਨੀਆਂ, ਕੁਛ ਵੀ ਕਰਨੀ ਆ, ਸ਼ੌਂਕ ਇਹਨੇ ਡੈਡੀ ਤੋਂ ਮਿੰਨਤਾਂ ਕਰ ਕਰਕੇ ਮੇਰਾ ਉੱਦਾਂ ਹੀ ਹੋ ਜਾਂਦਾ ਰਿਹਾ।
ਹੂੰ ਹੂੰ ਹੂੰ।
ਘੋੜਿਆਂ ਦਾ ਵੀ ਇੱਦਾਂ ਹੀ ਸੀਗਾ। ਤੇ ਪਹਿਲਾਂ ਵੀ ਪਿਛਲੀ ਇੰਟਰਵਿਊ 'ਚ ਗੱਲ ਕੀਤੀ ਸੀ, ਭਾਈ ਦਾ ਬੇਟਾ ਆ ਤੇ ਉਹਨੇ ਜੰਮਦੇ ਨਹੀਂ ਜਿੱਦਾਂ ਕੱਲੀ ਹੋਰ ਖਿਡੌਣੇ ਵੀ ਇਕੱਲੇ ਘੋੜਿਆਂ ਨੂੰ ਫੜਨਾ ਤੇ ਉਹਨਾਂ ਹੀ ਸੌਣਾ ਕਰਨਾ।
ਹਾਂਜੀ ਬਾਈ। ਹੂੰ
ਬਾਕੀ ਕਹਿ ਲਈ ਕਿ ਕਰਮਾਂ ਨੂੰ ਚੀਜ਼ਾਂ ਆ ਜਾਂਦੀਆਂ।
ਹੂੰ
ਬਾਕੀ ਸਾਰੇ ਤਿੰਦਰ ਭਾਈ ਦਾ ਸਾਥ ਆ, ਸਾਰਿਆਂ ਦਾ ਸਾਥ ਆ ਤੇ ਭਰਾਵਾਂ ਨਾਲ ਹੀ ਆ ਸਾਰਿਆਂ ਨਾਲ।
ਹੂੰ। ਹਾਂਜੀ ਬਾਈ।
ਸਾਡੇ ਦੋਨਾਂ ਦੇ ਘੋੜੇ ਰੱਖਣ 'ਚ ਸਾਡੇ ਨਿਆਣਿਆਂ ਦਾ ਜ਼ਿਆਦਾ ਯੋਗਦਾਨ ਹੈ ਜੀ।
ਉਹੀ ਬਾਈ ਨਿਆਣਾ ਦਾ ਯੋਗਦਾਨ ਜ਼ਿਆਦਾ,
ਸਹੀ ਗੱਲ ਆ ਭਾਜੀ,
ਹਾਂ,
ਕਿਉਂਕਿ ਬਾਈ ਬ- ਬ- ਬੱਚੇ ਬੱਚੇ ਦੀ ਬਾਈ ਆਪਾਂ
ਹੰਡਰਡ ਪਰਸੈਂਟ
ਉਹਨਾਂ ਨੂੰ ਜ਼ਿਆਦਾ ਲਗਾਅ ਜੀ।
ਟਾਲ ਨਹੀਂ ਸਕਦੇ ਜਗਵੀਰ ਬਾਈ।
ਭਾਜੀ। ਅਜੇ ਨਾ ਜਦੋਂ ਘੋੜਾ ਅਸੀਂ ਲੈ ਵੀ ਆਂਦੇ ਘੋੜੀਆਂ ਨਾ, ਅਜੇ ਮੈਂ ਘਰੇ ਨਹੀਂ ਦੱਸਿਆ ਸੀ ਉੱਥੇ, ਸਿਰਫ ਜੱਸ ਨੂੰ ਪਤਾ ਸੀਗਾ।
ਹੂੰ ਹੂੰ ਹੂੰ
ਤੇ ਬੇਟਾ ਮੇਰਾ ਉਹ ਨਾ ਉਹਦੇ ਨਾ ਟੀ ਵੀ 'ਚ ਕਾਰਟੂਨ ਦੇਖਣੇ, ਉਹ ਵੀ ਘੋੜਿਆਂ ਵਾਲੇ, ਜੇ ਖਿਡੌਣੇ ਆ ਉਹਦੇ ਕੋਲ ਉਹ ਵੀ ਘੋੜਿਆਂ ਵਾਲੇ, ਜੇ ਉਹਨੇ ਰਜਾਈ ਜਾਂ ਚਾਦਰ ਲੈਣੀ ਉਹ ਵੀ ਉੱਤੇ ਘੋੜੇ ਦੀ ਫੋਟੋ ਵਗੀ ਹੋਣੀ ਚਾਹੀਦੀ।
ਹੂੰ ਹੂੰ। ਘੋੜਿਆਂ ਵਾਲੇ।
ਤੇ ਆਪ ਵੀ ਜਦੋਂ ਨਾ ਕਈ ਵਾਰੀ ਸੋਫਿਆਂ ਦੁਆਲੇ ਜਾਂ ਲਿਵਿੰਗ ਰੂਮ 'ਚ ਭੱਜਾ ਫਿਰਦਾ ਹੁੰਦਾ, ਬਸ ਘੋੜੇ ਦੀਆਂ ਹੀ ਆਵਾਜ਼ਾਂ ਕੱਢਦਾ ਹੁੰਦਾ, ਅਰੇਬੀਆ ਹੀ ਤੁਰਦਾ।
ਹੂੰ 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 ਹੂੰ
ਤੇ ਅਸੀਂ ਇਹੀ ਸੋਚਦੇ ਖਰੇ ਉਹਦੇ ਪੈਰਾਂ ਪਿੱਛੇ ਸਾਰਾ ਕੁਝ ਆ ਗਿਆ, ਅਜੇ ਕਿਸੇ ਨੂੰ ਨਹੀਂ ਪਤਾ ਸੀਗਾ।
ਹੂੰ।
ਤੇ ਵਾਕਈ ਇਧਰੋਂ ਜੋਰਾ ਅ, ਤਿੰਦਰ ਦਾ ਬੇਟਾ ਜਿਹੜਾ, ਉਹਨੇ ਨਾ ਘਰੋਂ, ਇਹਦੇ ਘਰੇ ਕੈਮਰੇ ਲੱਗੇ ਸਾਰਾ ਅ, ਹੈਗਾ ਹਨਾ, ਉਹਨੇ ਨਾ ਉਹਨੂੰ ਦੇਖ ਲਓ ਛੋਟਾ ਜਿਹਾ ਆ, ਉਹਨੂੰ ਪਤਾ ਆ ਕਿ ਕੈਮਰੇ 'ਚ ਨਹੀਂ ਆਉਣਾ।
ਹਾਂਜੀ ਬਾਈ। ਹੂੰ ਹੂੰ ਹੂੰ
ਘਰ ਦੇ ਪਿੱਛੇ ਲੁਕ ਲੁਕ ਕੇ ਲੁਕ ਲੁਕ ਕੇ ਜਾ ਕੇ ਤੇ ਇਹਨਾਂ ਨੇ ਦੇਖ ਲੈਣਾ ਕਿ ਉਹ ਆ ਤਾਂ ਜਾਂਦਾ ਹੀ ਆ।
ਹੂੰ
ਉਹ ਬਾਹਰ ਉੱਥੇ ਘੋੜੀਆਂ ਇਹਨਾਂ ਦੇ ਅ, ਉੱਥੇ ਪਿੰਡ ਅ, ਮੁੰਡੇ ਨੇ ਰੱਖੀਆਂ, ਤਾਂ ਉਹਨਾਂ ਨੂੰ ਜਾ ਕੇ ਦੇਖੀ ਜਾਣਾ ਤੇ ਮੈਨੂੰ ਕਹਿਣਾ ਬਿਠਾ।
ਹੂੰ
ਫਿਰ ਉਹ ਇਹ ਤਿੰਦਰ ਕਹਿੰਦਾ ਵੀ ਇਹ ਲੁਕ ਲੁਕ ਕੇ ਜਾਂਦਾ, ਹੁਣ ਘਰੇ ਲਿਆਉਣੇ ਪੈਣੇ ਆ।
ਹੂੰ
ਤੇ ਫਿਰ ਤਿੰਦਰ ਨੇ ਉਦੋਂ ਤਿੰਨ ਘੋੜੀਆਂ ਲੈ ਕੇ ਆਂਦੀਆਂ, ਤੇ ਉਸ ਤੋਂ ਬਾਅਦ ਫਿਰ ਚੱਲਦਾ ਚੱਲਦਾ ਐਸਾ ਵਾਧਾ ਵੱਧ ਗਿਆ।
ਹੂੰ ਤਿੰਦਰ ਬਾਈ, ਸਟਾਰਟਿੰਗ ਬਾਈ ਤਿੰਦਰ ਦੀ ਵੀ ਆਈ ਹੋਈ ਸੀ।
ਤੇ ਹਾਂਜੀ ਹਾਂਜੀ ਹਾਂਜੀ
ਹੂੰ ਤੇ ਚਲੋ ਬਾਈ ਵਧੀਆ, ਚਲੋ ਹਨਾ, ਉਹੀ
ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ
ਗੱਲ ਕਹਿੰਦੇ ਨਹੀਂ ਹੁੰਦੇ ਬਾਈ, ਲੱਕੜ ਨਾਲ ਲੋਹਾ ਤਰ ਗਿਆ ਹਨਾ, ਤੇ ਬੱਚਿਆਂ ਦੇ ਸ਼ੌਂਕ ਦੇ ਨਾਲ ਬਾਈ ਚਲੋ ਤੁਹਾਡੇ ਵੀ ਭਰਾਵਾਂ ਦੇ ਪੂਰੇ ਹੋ ਗਏ
ਤਾਂ ਸਹੀ ਗੱਲ, ਸਹੀ ਗੱਲ ਹੈ।
ਬਿਲਕੁਲ।
ਹਨਾ।
ਯਾ,
ਤੇ ਜਿਵੇਂ ਬਾਈ ਜੱਸ ਨੇ ਕਿਹਾ ਤੁਹਾਡੇ ਨਾਲ, ਕਹਿੰਦਾ ਮੈਂ ਗਾਲਾਂ ਬਾਈ ਜਗਵੀਰ ਨੇ ਖਾਧੀਆਂ ਤੇ ਨਾਲ ਮੇਰੇ ਪੂਰੇ ਹੋ ਗਏ।
ਉਹ ਜੇਠੇ ਗਾਲਾਂ ਖਾਣ ਨੂੰ ਹੀ ਹੁੰਦੇ ਆ।
ਹਾਂ, ਗਾਲਾਂ ਗਾਲ ਨਹੀਂ ਹੁੰਦੇ ਆ ਬਾਈ, ਸਹੀ ਗੱਲ ਆ। ਬਾਕੀ ਬਾਈ ਮਾਂ ਪਿਓ ਦਾ ਤਾਂ ਕੋਈ ਗ- ਉਹ ਗਾਲਾਂ ਨਹੀਂ ਆਪਾਂ ਕਹਿ ਸਕਦੇ ਹਨਾ।
ਉਹ ਨਹੀਂ, ਉਹ ਤਾਂ ਕਿਉਂ ਦੀ ਨਾਲ ਜੀ।
ਹੂੰ, ਘਿਓ ਦੀਆਂ ਨਾਲਾਂ ਹੁੰਦੀਆਂ ਉਹਦਾ।
ਯਾ ਯਾ
ਤੇ ਜਗਵੀਰ ਬਾਈ ਲਾਸਟ ਵਿੱਚ ਬਹੁਤ ਬਹੁਤ ਬਾਈ ਧੰਨਵਾਦ, ਬਹੁਤ ਵਧੀਆ ਲੱਗਿਆ ਬਾਈ ਗੱਲਬਾਤ ਕਰਕੇ, ਸਵਾਦ ਆਇਆ।
thank you, Thank you ਭਾਜੀ, ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਤੇ ਹਾਂਜੀ। ਹੂੰ ਤੇ ਦੋਸਤੋ ਬਾਈ ਦਾ ਤੁਹਾਨੂੰ ਮੈਂ ਐਡਰੈਸ ਦੁਬਾਰੇ ਦੱਸ ਦਿੰਦਾ। ਬਾਈ ਦਾ ਪਿੰਡ ਆ ਦੋਸਤੋ ਚਟਾਲਾ, ਹਰਿਆਣੇ ਵਾਲਾ ਚਟਾਲਾ ਨਹੀਂ, ਇਹ ਚਟਾਲਾ ਦੋਸਤੋ ਪੰਜਾਬ 'ਚ ਰਹਿ ਗਿਆ, ਜ਼ਿਲ੍ਹਾ ਹੁਸ਼ਿਆਰਪੁਰ 'ਚ। ਤੇ ਬਾਈ ਕੋਲੇ ਘੋੜਾ ਹੈਗਾ ਕਰਨਦੇਵ, ਜਿਹੜਾ ਬਾਈ ਮਨੂ ਕੋਲੇ ਦੇਵ ਘੋੜਾ ਸੀ ਉਹਦਾ ਬੱਚਾ, ਤੇ ਚੈਂਪੀਅਨ ਵੀ ਰਹਿ ਚੁੱਕਿਆ ਚਾਰ ਵਾਰੀ, ਪੈਂਹਠ ਇੰਚ ਪਲੱਸ ਹਾਈਟ ਹੈਗੀ। ਕੋਈ ਵੀ ਭਰਾ ਜੇਕਰ ਦੋਸਤੋ ਸਰਵਿਸ ਘੋੜੇ ਤੋਂ ਲੈਣਾ ਚਾਹੁੰਦਾ ਤਾਂ ਇਕਤਾਲੀ ਹਜ਼ਾਰ ਰੁਪਇਆ ਫੀਸ ਆ। ਵੀਰਾਂ ਦੇ ਤੁਹਾਨੂੰ ਮੈਂ ਨੰਬਰ ਦੇ ਤੇ, ਇੱਕ ਉਹ ਬਾਈ ਦਾ, ਇੱਕ ਆ ਬਾਈ ਦਾ, ਵੀਰੇ ਦਾ ਵੀ ਦੇ ਦਾਂਗੇ, ਤੇ ਭਰਾਵਾਂ ਨਾਲ ਤੁਸੀਂ ਸੰਪਰਕ ਕਰਕੇ ਘੋੜੇ ਦੀ ਸਰਵਿਸ ਲੈ ਸਕਦੇ ਹੋ। ਬਾਕੀ ਐਡਰੈਸ ਦੋਸਤੋ ਤੁਹਾਨੂੰ ਦੁਬਾਰੇ ਦੱਸ ਦਿੰਦਾ ਵੀ ਪਿੰਡ ਚਟਾਲਾ, ਜ਼ਿਲ੍ਹਾ ਹੁਸ਼ਿਆਰਪੁਰ, ਤੇ ਬਾਈਆਂ ਦਾ ਬਾਹਰ ਬਾਹਰ ਹੀ ਫਾਰਮ ਰਹਿ ਗਿਆ। ਬਾਕੀ ਤੁਸੀਂ ਵੀਰ ਹੋਰਾਂ ਨਾਲ ਗੱਲਬਾਤ ਕਰਕੇ ਲੋਕੇਸ਼ਨਾਂ ਲੋਕੇਸ਼ਨਾਂ ਮਿਲ ਜਾਂਦੀਆਂ ਨੇ, ਪਤਾ ਹੀ ਆ ਤੁਹਾਨੂੰ ਹਨਾ, ਹੋ ਜਾਂਦਾ ਬਾਈ ਸਾਰਾ ਸਿਸਟਮ।
ਹਾਂਜੀ ਹਾਂਜੀ
ਤੇ ਵੀਡੀਓ ਇੱਕ ਵਧੀਆ ਲੱਗੀ ਦੋਸਤੋ ਅੱਗੇ ਜ਼ਰੂਰ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰੇ ਭਰਾਵਾਂ ਦਾ ਜੀ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ ਬਾਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ
ਧੰਨਵਾਦ ਜੀ, thank you, thank you
ਧੰਨਵਾਦ, ਧੰਨਵਾਦ।
ਜੀ।
ਭਾਜੀ।